ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੰਤ ਸਿੰਘ ਗਿੱਲ ਇੱਕ ਵਾਰੀ ਫੇਰ B B C Toronto ਤੇ lishkaraentertainment ਦੇ ਵਿਹੜੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਕਰਦਾ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਅਸੀਂ ਹਰ ਵਾਰ ਕਿਸੇ ਨਾ ਕਿਸੇ ਫਨਕਾਰ ਨੂੰ ਲੈ ਕੇ ਤੁਹਾਡੇ ਰੂਬਰੂ ਹੁੰਦੇ ਹਾਂ। ਫਨਕਾਰ ਵੀ ਉਹ ਜਿਹਦਾ ਦੁਨੀਆ ਵਿੱਚ ਨਾਮ ਹੋਵੇ, ਫਨਕਾਰ ਉਹ ਜਿਹਨੂੰ ਲੋਕ ਪਸੰਦ ਕਰਦੇ ਹੋਣ, ਪਿਆਰ ਕਰਦੇ ਹੋਣ। ਅੱਜ ਜਿਸ ਸ਼ਖਸ ਨੂੰ, ਜਿਸ ਪਰਸਨੈਲਿਟੀ ਨੂੰ, ਜਿਸ ਮਹਾਨ ਗਾਇਕ ਨੂੰ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ, ਪੂਰੀ ਦੁਨੀਆ ਦੇ ਵਿੱਚ ਇਹਨਾਂ ਦਾ ਡੰਕਾ ਬੋਲਦਾ ਹੈ। ਖੁਦ ਇਹ ਯੂ ਐਸ ਏ 'ਚ ਰਹਿੰਦੇ ਨੇ ਔਰ ਨੇਚਰਲੀ ਗੱਲ ਹੈ ਤੇ ਟੋਰਾਂਟੋ ਤੇ ਯੂ ਐਸ ਏ ਬਿਲਕੁਲ ਕੰਧ ਸਾਂਝੀ ਹੈ ਤੇ ਸਾਰੇ ਲੋਕ ਉੱਥੇ ਸਾਡੇ B B C Toronto Joginder Singh ਬਾਸੀ ਨੂੰ ਪਿਆਰ ਕਰਦੇ ਨੇ। ਔਰ ਇਸ ਪ੍ਰੋਗਰਾਮ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਬਾਸੀ ਸਾਹਿਬ ਦਾ ਲਾਈਵ ਸ਼ੋਅ ਵੀ ਸ਼ੁਰੂ ਹੋਣਾ। ਸੋ ਜਿੰਨੀ ਕੁ ਸੇਵਾ ਸਾਨੂੰ ਲੱਗੀ ਹੈ, ਅਸੀਂ ਗੱਲਾਂ ਬਾਤਾਂ ਅੱਜ ਕਰਾਂਗੇ। ਮੇਰੇ ਨਾਲ ਨੇ ਜੀ ਦੀ ਜੀ ਦੀ ਬਾਈ, ਸਤਿ ਸ੍ਰੀ ਅਕਾਲ ਭਾਈ।
Gill Sahib, thank you so much ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ, B B C, Lishkara, Bassi Sahib, what's up baby? It's your boy, come on baby, you know so ਹਾਂਜੀ ਹਾਂਜੀ
Come on baby, come on baby. ਵਧੀਆ ਮੈਨੂੰ ਗੱਲ ਆਪਾਂ ਉੱਥੋਂ ਗੱਲ ਸ਼ੁਰੂ ਕਰਦੇ ਆ। ਜਦੋਂ ਬਾਸੀ ਸਾਹਿਬ ਕਹਿੰਦੇ ਨੇ ਕਮ ਔਨ ਬੇਬੀ, ਕਿੱਦਾਂ ਦਾ ਲੱਗਦਾ ਤੁਹਾਨੂੰ?
ਹਾਂਜੀ ਬਹੁਤ ਘੈਂਟ ਲੱਗਦਾ। ਉਹ ਉਹਨਾਂ ਨੂੰ ਪਤਾ ਆ ਵੀ ਕਿਵੇਂ ਆਪਣੇ ਉਹ ਸਟਾਈਲ ਆ ਉਹਨਾਂ ਦਾ ਜੀ, ਹਨਾ।
ਹਾਂ
ਉਹ ਬਹੁਤ ਬੜੇ ਆਪਣੇ ਆਪ ਦੇ ਵਿੱਚ ਪੰਜਾਬੀ ਕਲਚਰ ਨੂੰ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਉਹਨਾਂ ਉਹਨਾਂ ਦੀ ਮਿਹਨਤ, ਅਸੀਂ ਤਾਂ ਛੋਟੇ ਹੁੰਦੇ ਸੀਗੇ ਉਦੋਂ ਜਦੋਂ ਸੁਣਦੇ ਆ।
ਹਾਂ
ਅੱਜ ਬਹੁਤ ਖੁਸ਼ੀ ਹੋ ਰਹੀ ਹੈ ਵੀ ਉਹਨਾਂ ਦੇ ਨੈਟਵਰਕ ਦੇ ਉੱਤੇ ਅਸੀਂ ਆ ਕਰ ਰਹੇ ਹਾਂ, ਬਟ ਉਹਨਾਂ ਦੀ ਬਹੁਤ ਦੇਣ ਆ ਪੰਜਾਬ ਨੂੰ ਤੇ ਪੰਜਾਬੀਆਂ ਨੂੰ।
ਹਾਂ ਹਾਂ ਜੀ ਜੀ
ਤੇ ਉਹਨਾਂ ਦਾ ਜਿਹੜਾ ਇੱਕ ਫਨ ਵੇ ਆਫ ਹੈਗਾ ਆ, ਉਹ ਲੋਕਾਂ ਨੂੰ ਐਂਟਰਟੇਨਮੈਂਟ ਤੇ ਉਹਨਾਂ ਦੇ ਤਾਂ ਬਾਬਾ ਜੀ ਬੜੇ ਟੱਚ ਨਹੀਂ ਫੜ ਸਕਦਾ।
ਹਾਂ, ਬਿਲਕੁਲ ਬਿਲਕੁਲ, ਉਹਨਾਂ ਦਾ ਕੋਈ ਟੱਚ ਫੜ ਨਹੀਂ ਸਕਦਾ।
ਤੇ ਉਹ ਉਹ ਬਹੁਤ ਉਹਨਾਂ ਦੇ ਫੈਨ ਬੇਸ ਬਹੁਤ ਨੇ ਇੱਕ, you know I I feel like ਉਹ ਇੱਕ ਜਿਹੜੇ ਹਿਸਾਬ ਨਾਲ ਕਰਦੇ ਨੇ ਇੱਕ ਕਾਮੇਡੀ ਦੇ ਥਰੂ।
ਹਾਂ,
ਸੋ ਬਾਸੀ ਸਾਹਿਬ, ਜਦੋਂ ਟੋਰਾਂਟੋ ਆਊਗਾ ਪੁੱਤ ਤੁਹਾਡਾ, ਮਿਲ ਕੇ ਜਾਊਗਾ ਤੇ ਗਾ ਪਾ ਕੇ ਜਾਊਗਾ ਤੁਹਾਡੇ ਨਾਲ।
ਪੱਕ ਪੱਕਾ ਜੀ ਪੱਕਾ।
ਹਾਂਜੀ।
ਜਦੋਂ ਬਾਸੀ ਸਾਹਿਬ ਕਹਿੰਦੇ ਆ ਨਾ ਸ਼ਟ ਅਪ ਨਾ, come on baby, stop it, ਇਹ ਦੋ ਤਿੰਨ ਗੱਲਾਂ ਉਹਨਾਂ ਦੀ ਬਹੁਤ ਫਨੀ।
Daughter, come on baby, stop it, come on baby. ਇਹ ਇਹ ਫਨੀ ਨੇ, ਇੱਕੋ ਪਿਆਰ ਆ ਜਾਂਦਾ ਆ ਵੀ ਸਾਡਾ ਕੋਈ ਬੜਾ ਭਾਈ ਸਾਨੂੰ ਕਹਿ ਰਿਹਾ ਵੀ ਉਹ ਕਦੇ ਕਦੇ ਹੁੰਦਾ ਨਾ ਵੀ ਛੱਡ ਓਏ, ਐਂ ਕਰਕੇ ਉਹ ਆਪਣੇ ਕਹਿੰਦੇ come on baby, you know what I mean?
ਹਾਂ, ਬਿਲਕੁਲ ਬਿਲਕੁਲ, ਹਾਂ, ਬਿਲਕੁਲ ਬਿਲਕੁਲ।
So
ਨਹੀਂ ਨਹੀਂ, ਬਾਸੀ ਸਾਹਿਬ ਬਹੁਤ ਵੱਡੀ ਆਰਗੇਨਾਈਜੇਸ਼ਨ ਨੇ ਇਸ ਇੰਡਸਟਰੀ ਦੀ।
ਹਾਂਜੀ ਹਾਂਜੀ
ਮੇਰੇ ਖਿਆਲ ਦੇ ਵਿੱਚ ਇਸ ਤਰ੍ਹਾਂ ਦਾ ਪੰਜਾਬ ਦਾ ਕੋਈ ਫਨਕਾਰ ਨਹੀਂ ਜਿਨ੍ਹਾਂ ਦਾ ਵੀਜ਼ਾ ਉਹਨੇ ਨਹੀਂ ਲਵਾਇਆ ਤੇ ਉਹ ਬਾਹਰ ਪ੍ਰਮੋਟ ਨਹੀਂ ਕਰਵਾਇਆ।
ਹਾਂਜੀ ਹਾਂਜੀ ਐਬਸੋਲੂਟਲੀ ਬ੍ਰਦਰ, ਐਬਸੋਲੂਟਲੀ।
ਜੀ
ਅੱਜ ਤੋਂ ਨਹੀਂ ਬ੍ਰੋ, ਸਾਲਾਂ ਤੋਂ ਹੀ ਹੈ ਨਾ, ਅਸੀਂ ਛੋਟੇ ਹੁੰਦੇ ਦੇਖਦੇ ਆ ਰਹੇ ਹਾਂ ਮਨਮੋਹਨ ਵਾਰਿਸ, ਸਰਦੂਲ ਜੀ, ਹੋਰ ਪਤਾ ਨਹੀਂ ਸਾਰਿਆਂ ਨੂੰ, ਸਾਰਿਆਂ ਉਹ ਉਹੀ ਤਾਂ ਹੀ ਅਸੀਂ, ਮੈਂ thank you ਕਰਦਾ ਤੁਹਾਡਾ ਸਾਰਿਆਂ ਦਾ, ਅੱਜ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਰੂਬਰੂ ਹੋਣ ਦਾ, ਉਹਨਾਂ ਦੀ ਆਡੀਅੰਸ ਤੇ ਰੂਬਰੂ, ਕਿਉਂਕਿ ਉਹਨਾਂ ਦੀ ਆਡੀਅੰਸ ਬੜੀ ਪਿਆਰੀ ਹੈ, you know what I'm saying?
ਜੀ ਜੀ ਹਾਂ, ਸਾਰੇ ਲੈ ਕੇ ਗਏ ਆ, ਸਭ ਨੂੰ ਲੈ ਕੇ ਗਏ ਨੇ। ਹਾਂ ਹਾਂ ਜੀ, ਬਹੁਤ ਸਹੀ ਗੱਲ। ਕੋਈ
ਬਾਕੀ ਬਾਬਾ ਜੀ ਛੱਡਦੇ ਰਹਿੰਦੇ ਆ ਤੀਰ ਆਪਣੇ। ਹਾਂਜੀ ਜੀ ਦੀ
ਅੱਛਾ, ਜੀ ਦੀਪ ਹੈ ਕਿੱਥੋਂ ਦਾ? ਮੈਂ ਕਿਉਂਕਿ ਸੁਣ ਲੋਕਾਂ ਨੂੰ ਨਾ, ਲੋਕ ਗਾਣੇ ਸੁਣਦੇ ਨੇ, ਪਸੰਦ ਕਰਦੇ ਨੇ, ਕਮੈਂਟ ਕਰਦੇ ਨੇ, ਪਰ ਇਹ ਨਹੀਂ ਪਤਾ ਹੁੰਦਾ ਕਿ ਇਹ ਸ਼ਖਸ ਦੀ ਪਰਸਨੈਲਿਟੀ ਹੈ ਕਿੱਥੋਂ ਦੀ ਹੈ।
ਹਾਂਜੀ, ਅਸੀਂ ਜੀ ਐਕਚੁਅਲੀ ਸ਼ਹਿਰ ਖੰਨਾ, ਸਾਡੇ ਪਿੰਡ ਧੀਰੋ ਮਾਜਰਾ ਮੇਰੇ, ਜਿੱਥੋਂ ਦੇ ਮੇਰੇ ਫਾਦਰ ਸਾਹਿਬ, ਦਾਦਾ ਜੀ ਹੁਣੇ ਸਾਡੀ ਐਂਸੈਸਟਰ ਨੇ।
ਅੱਛਾ,
ਤੇ ਫਿਰ ਨੜਿੰਨਵੇਂ ਦੇ ਵਿੱਚ ਅਸੀਂ ਅਮਰੀਕਾ ਚਲੇ ਗਏ ਸੀਗੇ ਜੀ।
ਓਕੇ
ਸੋ ਉੱਥੇ ਮੇਰੀ ਪੜ੍ਹਾਈ ਹੋਈ ਸਾਰੀ। ਸੋ ਦੋ ਹਜ਼ਾਰ ਅੱਠ ਦੇ ਵਿੱਚ ਮੇਰਾ ਸਫ਼ਰ ਹੋਇਆ। ਸ਼ੇਰ ਪੰਜਾਬੀਆਂ ਨੂੰ ਕਿਹੜਾ ਮਾਰ ਲਊ ਲਲਕਾਰੇ ਗਾਣਾ ਆਇਆ ਸੀਗਾ, ਉਹਦੇ ਵਿੱਚ ਫਿਰ ਉਦੋਂ ਤਾਂ ਟਾਈਮ ਹੋਰ ਹੁੰਦਾ ਸੀ, ਮੀਡੀਆ ਕੁਛ ਹੋਰ ਹਨਾ।
ਓਕੇ। ਹੂੰ ਹੂੰ
ਸੋ ਉਹਦਾ ਐਂ ਸੀਗਾ ਵੀ ਐਮ ਐਚ ਵਨ ਤੇ ਗਾਣਾ ਚੱਲ ਜਾਵੇ, ਆਹ ਚੈਨਲ ਤੇ ਚੱਲ ਜਾਵੇ, ਇਹ ਤੇ ਚੱਲ ਜਾਵੇ।
ਹਾਂ, ਉਦੋਂ ਸੋਸ਼ਲ ਮੀਡੀਆ ਵੀ ਇੰਨਾ ਪਪੂਲਰ ਹੈ ਨਹੀਂ ਸੀ ਨਾ ਫਿਰ।
ਹਾਂ, ਹੈ ਨਹੀਂ ਸੀਗਾ ਇਹਨਾਂ, ਬੜੀ ਫਰੀਡਮ ਆਫ ਸਪੀਚ ਘੱਟ ਸੀਗੀ ਉਦੋਂ।
ਬਿਲਕੁਲ ਬਿਲਕੁਲ,
ਸੋ ਉਦੋਂ ਬਸ ਪੈਸਾ ਹੀ ਚੱਲਦਾ ਸੀਗਾ ਜਾਂ ਗੁੱਡਵਿਲ ਚੱਲਦੀ ਸੀ ਬੰਦਿਆਂ ਦੀ।
ਗੁੱਡ ਬੱਚਾ, ਸਹੀ।
ਸੋ you know ਸੋ ਦੋ ਹਜ਼ਾਰ ਅੱਠ ਤੋਂ ਵੀਰੇ ਸਫ਼ਰ ਸ਼ੁਰੂ ਹੋਇਆ। ਫਿਰ ਆਈ ਹੌਲੀ ਹੌਲੀ ਫਿਰ ਹਿੰਦੀ ਕੰਮ ਕਰਨ ਦਾ, ਐਲਬਮਾਂ ਬਣਾਉਣ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਫਿਰ ਅਸੀਂ ਨੌਟੀ ਜੱਟਸ ਫਿਲਮ ਆਈ, ਨੀਰੂ ਬਾਜਵਾ, ਆਰਿਆ ਬੱਬਰ, ਰੋਸ਼ਨ ਪ੍ਰਿੰਸ ਬਾਈ ਉਹਨਾਂ ਦੀ, ਪੰਕਜ ਬੱਤਰਾ ਨੇ ਫਰਮਾਈ ਸੀਗੀ ਉਹ ਫਿਲਮ।
ਹੂੰ ਹੂੰ ਜੀ ਜੀ,
ਸੋ ਉਹਦੇ ਵਿੱਚ ਤੁਹਾਡੇ ਭਾਈ ਨੂੰ ਲਿਖਣ ਦਾ ਤੇ ਗਾਉਣ ਦਾ, ਮਿਊਜ਼ਿਕ ਬਣਾਉਣ ਦਾ ਮੌਕਾ ਮਿਲਿਆ।
ਓਕੇ, ਵੈਰੀ ਗੁੱਡ।
ਤੇ ਉਦੋਂ ਬਾਅਦ ਫਿਰ ਰੋਂਦੇ ਸਾਰੇ ਵਿਆਹ ਪਿੱਛੋਂ ਆਈ। ਫਿਰ ਇੱਕ ਹੋਰ ਕੈਸਟ ਗਦਰ ਕੀਤੀ ਸੀ ਸੋਨੀ ਦੇ ਨਾਲ।
ਹੂੰ
ਫਿਰ ਕਰੋਨਾ ਵੀ ਆ ਗਿਆ, ਫਿਰ ਕਰੋਨਾ ਥੋੜ੍ਹਾ ਜਿਹਾ ਹੰਡਾਇਆ।
ਹੂੰ ਕਰੋਨਾ ਨੇ ਤਾਂ ਠਹਿਰਾ ਹੀ ਕਰਤਾ ਨਾ ਫਿਰ ਲੱਗਦਾ।
ਉਹ ਹਾਂਜੀ, ਉਹ ਠਹਿਰਾਅ ਹੋ ਗਿਆ ਜੀ। ਉਹ ਇੱਕ ਐਕਚੁਅਲੀ ਰੀਸੈਟ ਹੋ ਜਾਂਦਾ ਆ ਵੀ ਸੂਰਿਆ ਨਮਸਕਾਰ ਜਿਵੇਂ ਸਵੇਰੇ ਕਰੀਦਾ, ਉਹ ਇੱਕ ਰੀਸੈਟ ਸੀਗਾ, ਸਾਰੇ ਲੋਕਾਂ ਦਾ ਰੀਸੈਟ ਸੀਗਾ, ਇੰਡਸਟਰੀ ਦਾ ਰੀਸੈਟ ਸੀਗਾ, ਨੈਚੁਰਲ ਹਿਊਮਨ ਦਾ ਇੱਕ ਰੀਸੈਟ ਸੀਗਾ ਵੀ ਜਿਹੜੇ ਬਹੁਤ ਉੱਤੇ ਚੱਲਣ ਲੱਗ ਗਏ ਸੀ ਉਹ ਵੀ ਕਹਿੰਦੇ ਹਾਂ ਬਈ ਰੱਬ ਹੈ।
ਹਾਂ, ਬਿਲਕੁਲ ਬਿਲਕੁਲ ਜੀ ਜੀ, ਹੂੰ ਜੀ ਜੀ। ਜਿਹੜਾ ਪਹਿਲਾ ਗਾਣਾ ਆਇਆ ਸੀ ਤੇ ਦੋ ਬੋਲ ਸੁਣਨੇ ਚਾਹੁੰਦਾ।
ਉਹਦੇ ਜੀ ਉਹ ਸ਼ੇਰਾਂ ਦੇ ਪੁੱਤ ਕਦੇ ਨਾ ਡਰਦੇ, ਸ਼ੇਰਾਂ ਦੇ ਪੁੱਤ ਕਦੇ ਨਾ ਡਰਦੇ, ਦਿਨੇ ਦਿਖਾਉਂਦੇ ਤਾਰੇ ਸ਼ੇਰ ਪੰਜਾਬੀਆਂ ਨੂੰ, ਕਿਹੜਾ ਮਾਰ ਲਊ ਲਲਕਾਰੇ ਸ਼ੇਰ ਪੰਜਾਬੀਆਂ ਨੂੰ, ਕਿਹੜਾ ਮਾਰ ਲਊ ਲਲਕਾਰੇ।
ਕਿਆ ਬਾਤ,
ਉਹ ਡਾਂਗ ਚ ਰੱਖਣ ਜੜ ਕੇ ਕੋਕੇ, ਰੱਖਣ ਨਾਲੇ ਦੁਨਾਲੀ, ਨਾਲ ਚੋਬਰਾਂ ਦੀ ਟੋਲੀ ਹੁੰਦੀ, ਪੈਂਦੇ ਪੰਗੇ ਚਾਲੀ। ਉਹ ਡਾਂਗ ਖੜਕਦੀ ਰੌਲਾ ਪੈਂਦਾ, ਡਰ ਕੇ ਭੱਜਦੇ ਸਾਰੇ ਵੇ ਸ਼ੇਰ ਪੰਜਾਬੀਆਂ ਨੂੰ, ਕਿਹੜਾ ਮਾਰ ਲਊ ਲਲਕਾਰੇ।
ਕਿਆ ਬਾਤ ਹੈ। ਕਰੇ ਇੱਕ ਹੋਰ ਵੀ ਗੱਲ ਹੈ ਜਿਹਦੀ ਜਦੋਂ ਨਾ ਆਪਾਂ ਇਸ ਲਾਈਨ 'ਚ ਪੈਂਦੇ ਆ ਹਨਾ, ਨੇਚਰ ਦੀ ਗੱਲ ਆ, ਸੁਭਾਵਿਕ ਸਿੱਖਣਾ ਵੀ ਬੜਾ ਜ਼ਰੂਰੀ ਹੁੰਦਾ ਨਾ।
ਹਾਂਜੀ ਜੀ, ਇਹ ਪਹਿਲਾਂ। ਹਾਂਜੀ
ਤੇ ਫਿਰ ਅਮਰੀਕਾ ਦੇ ਵਿੱਚ ਕੋਈ ਉਸਤਾਦ ਧਾਰਿਆ ਫਿਰ ਕੋਈ, ਜਾਂ ਫਿਰ ਪੰਜਾਬ ਦੇ ਵਿੱਚੋਂ ਕੋਈ ਲਿਆਕਤ ਵਗੈਰਾ ਲਈ ਆਪਾਂ?
ਹਾਂ, ਐਕਚੁਅਲੀ ਮੈਂ ਮੈਨੂੰ ਨਾ ਜਿਹੜੀ ਗਾਇਕੀ ਹੈ, ਮੇਰੇ ਮੇਰੇ ਤਾਇਆ ਜੀ ਬਹੁਤ ਵਧੀਆ ਰਾਈਟਰ ਹੋਏ, ਉਹਨਾਂ ਨੇ ਸੁਰਿੰਦਰ ਸ਼ਿੰਦਾ ਜੀ ਲਈ, ਚਮਕੀਲਾ ਜੀ ਲਈ ਲਿਖੇ ਗਾਣੇ, ਤੇ ਮੇਰੇ ਸਾਡੇ ਖੂਨ ਦੇ ਵਿੱਚ ਸੀ।
ਓਕੇ ਓਕੇ, ਵੈਰੀ ਗੁੱਡ. Blood ਦੇ ਵਿੱਚ ਹੀ ਸੀ।
ਹਾਂਜੀ, ਮੇਰੇ ਫਾਦਰ ਸਾਹਿਬ ਨੇ, ਉਹ ਵੀ ਗਾਉਂਦੇ ਨੇ, ਪਰ ਹੁਣ ਪੰਜ ਭੈਣਾਂ ਸੀਗੀਆਂ, ਫਿਰ ਉਹ ਟਾਈਮ ਕੁਛ ਹੋਰ ਸੀਗੇ ਹਨਾ।
ਹੂੰ ਹਾਂ, ਉਹ ਦੌਰ ਹੀ ਸੀ
ਸੋ ਇਹ ਮੇਰੇ ਫਾਦਰ ਦਾ ਸੁਪਨਾ ਸੀਗਾ ਜੀ ਇੱਕ ਗਾਇਕੀ।
ਕਿ ਜੀ ਦੀ ਸਿੰਗਰ ਬਣੇ ਇੱਕ ਵਧੀਆ।
ਹਾਂ ਹਾਂ, ਨਹੀਂ ਉਹ ਸਿੰਗਰ ਬਣ, ਹਾਂ ਉਹਨਾਂ ਦਾ ਸ਼ੌਂਕ ਸੀਗਾ, ਪਰ ਉਹ ਟਾਈਮ ਕੁਛ ਹੋਰ ਸੀ, you know nineteen eighties ਦਾ ਖੁਰਸਨਾ, ਉਹ ਉਹ ਦੌਰ ਕੁਛ ਹੋਰ ਸੀਗਾ।
ਅੱਛਾ, ਉਹ ਸਿੰਗਰ ਬਣ। ਹਾਂ ਹਾਂ ਜੀ, ਉਹ ਦੌਰ ਹੀ ਕੁਛ ਹੋਰ ਸੀ।
ਫਿਰ ਬਾਹਮਣਾਂ ਦੇ ਪੁੱਤਾਂ ਥੋੜ੍ਹਾ ਜਿਹਾ ਹੋਰ ਟਾਈਮ ਹੋਣਾ, ਸੋ ਸੋ ਉਹ ਕੁਛ। ਸੋ ਮੈਂ ਆਪਣੇ ਫਾਦਰ ਦੇ ਇੱਕ ਸੁਪਨੇ ਨੂੰ ਅੱਗੇ ਲੈ ਕੇ ਮੇਰੇ ਪਰਿਵਾਰ ਦੇ ਹੈ ਨਾ, ਬਹੁਤ ਔਖਾ ਸੀਗਾ। ਮੇਰੇ ਪਰਿਵਾਰ ਵਾਲੇ ਤਾਂ ਕਹਿੰਦੇ ਰਹਿਣ ਦਿਓ ਭਾਈ ਆਹ ਕੰਮ ਕਰਨ ਨੂੰ, ਕਿੱਥੇ ਪੈ ਗਿਆ, ਅਮਰੀਕਾ ਰਹਿੰਦਾ ਆ, ਉਰੇ ਡਾਕਟਰ ਡਾਕਟਰ ਬਣ ਜਾ ਹੈ ਨਾ।
ਹਾਂ ਹਾਂ
ਮੈਂ ਪਰ ਇਹ ਜੋ ਦਾਤਿਆਂ ਨੇ ਪਿੱਛੋਂ ਲਿਖਿਆ ਹੁੰਦਾ ਆ, ਮਾਲਕਾਂ ਨੇ ਲਿਖਿਆ ਹੁੰਦਾ, ਬੰਦੇ ਨੇ ਉਹੀ ਕਰਨਾ, ਉਹਦੀ ਕਿਰਤ ਹੁੰਦੀ ਆ ਇਹ।
ਹਾਂ
ਤੇ ਕਹਿੰਦਾ ਰਹਿਮਤ ਹੁੰਦੀ ਆ ਉਹਦੀ, ਮਿਹਨਤ ਤੁਹਾਡੀ ਹੁੰਦੀ ਹੈ।
ਸਭ ਤੋਂ ਛੋਟੇ ਤੁਸੀਂ ਹੋ ਭੈਣਾਂ ਦੇ ਵਿੱਚੋਂ?
ਮੈਂ ਹਾਂਜੀ, ਮੈਂ ਐਕਚੁਅਲੀ ਛੋਟਾ ਆ, ਫਿਰ ਮੇਰੀ ਛੋਟੀ ਭੈਣ ਆ, ਇੱਕ ਸਾਡਾ ਛੋਟਾ ਬ੍ਰਦਰ ਵੀ ਆ।
ਜੀ।
ਸਾਡੇ ਜੁਆਇੰਟ ਫੈਮਿਲੀ ਆ ਬ్రో। ਮੇਰੇ ਕੁਝ ਕਜ਼ਨ, ਮੇਰੀ ਬ੍ਰਦਰ canada ਰਹਿੰਦੇ ਆ। ਅਸੀਂ ਕਦੇ ਫਰਕ ਹੀ ਨਹੀਂ ਸਮਝਿਆ ਹੈਗਾ ਵੀ ਹਨਾ ਵੀ ਇਹ ਬੜੇ ਡੈਡੀ ਨੇ, ਛੋਟੇ ਡੈਡੀ ਨੇ, ਐਂ ਕਰਕੇ ਸਾਡੀ ਫੈਮਿਲੀ ਜੁਆਇੰਟ ਆ ਤੇ ਅੱਜ ਵੀ ਉਵੇਂ ਹੀ ਆ।
ਹਾਂ ਹਾਂ ਹਾਂ। ਜੀ ਜੀ ਜੀ
ਸੋ ਐਂ ਬਸ ਚੱਲਦੇ ਰਹੀਦਾ ਜੀ ਸਾਡੇ।
ਜੀ। ਪਹਿਲੇ ਗਾਣੇ ਤੋਂ ਬਾਅਦ ਤੁਹਾਨੂੰ ਲੱਗਿਆ ਮਤਲਬ ਵੀ ਮੈਨੂੰ ਹੋਰ ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਮਾਰਕੀਟ ਬਹੁਤ ਵੱਡੀ ਹੈ, ਬਾਜ਼ਾਰ ਬੜਾ ਵੱਡਾ, ਕਿਉਂਕਿ ਜਦੋਂ ਤੁਸੀਂ ਗਾਉਣਾ ਸ਼ੁਰੂ ਕੀਤਾ ਤਾਂ ਬਹੁਤ ਅਣਗਿਣਤ ਸਿੰਗਰ ਨੇ ਜਿਹੜੇ ਬਹੁਤ ਵੱਡੇ ਪਲੇਟਫਾਰਮ ਤੇ।
ਮੈਨੂੰ ਮਿਹਨਤ ਤਾਂ ਵੀਰੇ ਮੈਂ ਅੱਜ ਵੀ, ਹਾਂਜੀ ਹਾਂਜੀ,
ਨੇਚਰਲੀ ਗੱਲ, ਆਪਾਂ ਨੂੰ ਕੰਪੀਟ ਕਰਨ ਵਾਸਤੇ ਆਪਾਂ ਨੂੰ ਡੇ ਬਾਈ ਡੇ ਹਰ ਰੋਜ਼ ਮਿਹਨਤ ਕਰਨੀ ਪੈਂਦੀ ਹੈ, ਮਿਊਜ਼ਿਕ ਦੇ ਵਿੱਚ ਵੀ, ਵੋਕਲ ਦੇ ਵਿੱਚ ਵੀ।
ਕੁਛ ਨਾ ਕੁਛ, ਹਾਂਜੀ।
ਇਹ ਇੱਦਾਂ ਦਾ ਸੰਘਰਸ਼ ਫਿਰ ਤੁਸੀਂ ਕਦੋਂ ਲੱਗਿਆ ਤੁਹਾਨੂੰ ਵੀ ਯਾਰ ਨਹੀਂ ਜੀਦੀਪ, ਵੀ ਹਜੇ ਤਾਂ ਯਾਰ ਬਹੁਤ ਪਿੱਛੇ ਆ ਆਪਾਂ ਵਾ?
ਇਹ ਤਾਂ ਬ్రో ਮੈਨੂੰ ਅੱਜ ਵੀ ਲੱਗਦਾ ਬਾਈ, ਮੈਂ ਅੱਜ ਵੀ ਜੇ ਉੱਠ ਕੇ ਸਵੇਰੇ, ਜਿਵੇਂ ਲਿਖਣਾ ਵੀ ਇੱਕ ਪ੍ਰੈਕਟਿਸ ਹੈ, ਇਹ ਕੋਈ ਆਮਦ ਉਮਦ ਨਹੀਂ ਹੁੰਦੀ, ਇਹ ਪ੍ਰੈਕਟਿਸ ਹੁੰਦੀ ਹੈ।
ਓਕੇ। ਹੂੰ ਹੂੰ
ਜੇ ਤੁਸੀਂ ਸਿੱਖ ਜਾਂਦੇ ਹੋ, ਪਿੱਛੋਂ ਆਸ਼ੀਰਵਾਦ ਹੁੰਦੇ ਆ। ਬਟ I ਮੈਂ ਤਾਂ ਉਹ ਅੱਜ ਵੀ ਫੀਲ ਕਰਦਾ। ਪਰ ਮੇਰੇ ਗੁਰੂ ਜੀ ਸੀਗੇ, ਸਾਊਥ ਤੋਂ ਸੀਗੇ ਉਹ, ਸੋ ਮੋਮਬੱਤੀ ਮੂਹਰੇ ਲਾ ਦਿੰਦੇ ਸੀ, ਫਿਰ ਕਹਿੰਦੇ ਸੀ ਲਾ ਸਾ।
ਓਕੇ।
ਪੰਜਾਬ ਦੇ ਕਲਾਸਿਕ ਹਿੰਦੁਸਤਾਨੀ ਵੋਕਲ ਕਲਾਸਿਕ, ਉਹਨਾਂ ਤੋਂ ਮੈਂ ਸਿੱਖਦਾ ਸੀ।
ਹੂੰ ਹੂੰ ਮੈਂ ਸਮਝ
ਫਿਰ ਹੋਰ ਵੀ ਜਿੰਨੇ ਹੌਲੀ ਹੌਲੀ ਜਿਹੜੇ ਵੀ ਭਾਈਆਂ ਨਾਲ ਕੰਮ ਕਰਦੇ ਗਏ, ਉਹੀ ਗੁਰੂ ਬਣਦੇ ਗਏ। ਤੁਸੀਂ ਉਹਨਾਂ ਨੇ ਸਿਖਾਤਾ ਕੁਛ, ਅਸੀਂ ਸਿੱਖਦੇ ਗਏ। ਜਿਵੇਂ you know Punjab ਦੇ ਜਿੰਨੇ ਲੈਜੈਂਡ ਨੇ, ਸਰਦੂਲ ਜੀ, ਸਰਦੂਲ ਜੀ ਨੂੰ ਮੈਂ ਉਸਤਾਦ ਜੀ ਮੰਨਦਾ ਆ ਆਪਣੇ।
ਓਕੇ।
ਸਰਦੂਲ ਜੀ ਹੋ ਗਏ, ਕਿਉਂਕਿ ਉਹਨਾਂ ਨੇ ਹਰ ਲੈਅ 'ਚ ਗਾਣੇ ਗਾਏ, ਸੈਡ ਗਾਏ, ਮਾਵਾਂ ਦੇ ਗਾਏ, ਭੰਗੜੇ ਵਾਲੇ ਵੀ ਫਿਰ ਐਂ ਗਾਏ ਵੀ ਪਤਾ ਨਹੀਂ ਕਿਵੇਂ ਗਾਏ, ਹਨਾ।
ਹੂੰ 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 ਜੀ। ਹੂੰ ਜੀ।
ਸੋ ਉਦੋਂ ਬਾਅਦ ਫਿਰ ਮੇਰਾ ਭਾਈ ਜੈਜ਼ੀ ਬੈਸ ਭਾਜੀ ਹੁਣੇ, ਹਨਾ, ਉਹ ਹਮੇਸ਼ਾ ਉਹਨਾਂ ਦਾ ਸੀਗਾ ਵੀ ਹਾਂ ਹਾਂਜੀ, ਵੀ ਇੱਕ ਉਹ ਇੱਕ ਜੇ ਉਹ ਇੱਕ ਟੋਰਾਂਟੋ ਵਰਗੀ ਏਡੀ ਬੜੀ ਕੰਟਰੀ ਤੋਂ you know ਉਹ ਕੁਛ ਕਰ ਸਕਦੇ ਨੇ, ਅਸੀਂ ਕਿਉਂ ਨਹੀਂ ਕਰ ਸਕਦੇ ਹੈਗੇ?
ਕਿਆ ਬਾਤ। ਉਹਨਾਂ ਦਾ ਆਪਣਾ ਇੱਕ ਸਟਾਈਲ ਹੈ। ਹਾਂ।
ਸੋ ਉਹ ਵੀ ਬਾਈ ਨੇ ਹਮੇਸ਼ਾ ਹੀ ਮੈਨੂੰ ਐਂ ਰੱਖਿਆ ਵੀ ਯਾਰ ਇਹ ਵੀ ਗੱਲਬਾਤ ਹੈਗੀ ਆ। So I always followed him and ਬਸ ਉਹਨੂੰ ਫਿਰ ਬਾਈ ਆਪਾਂ ਚੱਲਦੇ ਗਏ।
ਜੀ ਜੀ ਜੀ। ਅੱਛਾ, ਤੁਸੀਂ ਸਰਦੂਲ ਨੂੰ ਲਾਈਕ ਕਰਦੇ ਹੋ, ਸਰਦੂਲ ਨੂੰ ਉਹਦੇ ਉਸਤਾਦ ਨੂੰ ਲਵ ਕਰਦੇ ਹੋ, ਉਹਨਾਂ ਦੇ ਕੋਈ ਦੋ ਲਾਈਨਾਂ ਦਿਮਾਗ 'ਚ ਹੈਗੀਆਂ ਨੇ ਸੈਡ ਜੀਆਂ ਕੋਈ?
ਹਾਂਜੀ, ਲਵ ਕਰਦੇ ਆ ਜੀ, ਲਵ ਕਰਦੇ। ਹੂੰ ਉਹ ਜਾ ਅੱਖੋਂ ਓਹਲੇ ਹੋ ਜਾਨੀ, ਨਾਲ ਜਸ਼ਨ ਮਨਾ ਲੈ ਗੈਰਾਂ,
ਕਿਆ ਬਾਤ,
ਨੀ ਮੈਂ ਕਿਵੇਂ ਸਜਾਵਾਂ ਦਿਲ ਅੜੀਏ, ਜੋ ਲੱਤੜ ਗਈ ਵਿੱਚ ਪੈਰਾਂ।
ਕਿਆ
ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ ਬਣ ਕੈਦਣ ਘਿਰ ਗਈ, ਕੀ ਕਰੀਏ?
ਕੀ
ਨੀ ਜੇ ਉਂਝ ਗਿਰਦਾ ਤਾਂ ਚੁੱਕ ਲੈਂਦੇ, ਗਗਨਾਂ ਨੈਣਾਂ ਚੋਂ ਗਿਰ ਗਿਆ, ਕੀ ਕਰੀਏ?
ਕੀ ਅੱਛਾ, ਇੱਕ ਹੋਰ ਵੀ ਗੱਲ ਹੈਗੀ ਹੈ, ਜਦੋਂ ਆਪਾਂ ਗਾਇਕੀ ਦੇ ਸਫ਼ਰ ਵੱਲ ਚੱਲਦੇ ਹਾਂ ਨਾ, ਬਹੁਤ ਸਾਰੇ ਫਿਰ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਨੇ, ਇਹੋ ਜਿਹੇ ਵੀ ਟੱਕਰੇ ਹੋਣਗੇ, ਹੈ ਨਾ?
ਇਹ ਉਹਨਾਂ ਹਾਂਜੀ ਹਾਂਜੀ, ਇਹ ਤਾਂ ਰੋਜ਼ ਹੀ ਟੱਕਰਦੇ ਰਹਿੰਦੇ ਆ ਬ్రో, ਪਰ ਉਸ ਦੌਰ, ਹਾਂ ਬ్రో,
ਨਹੀਂ ਨਹੀਂ, ਉਸ ਦੌਰ ਦੀ ਗੱਲ ਕਰਦਾ ਵੀ ਛੱਡ ਯਾਰ ਜੀਦੀਪ ਤੋਂ ਕਿਹੜੇ ਪੁੱਠੇ ਪੰਗੇ 'ਚ ਪੈ ਗਿਆ, ਇਹ ਤੇਰੇ ਵੱਸ ਦਾ ਰੋਗ ਨਹੀਂ ਹੈਗਾ ਇਹ।
ਇਹ ਘਰੋਂ ਹੀ ਸ਼ੁਰੂ ਹੋ ਜਾਂਦਾ ਬ్రో, ਬਾਹਰੋਂ ਨਹੀਂ, ਪਹਿਲਾਂ ਘਰੋਂ ਹੀ ਸ਼ੁਰੂ ਹੋ ਜਾਂਦਾ ਹੈ। ਕਿਉਂ?
ਹੂੰ
ਕਿਉਂਕਿ ਨਾ ਤੁਹਾਡੇ ਮਾਂ-ਬਾਪ ਵੀ ਡਰਦੇ ਹੁੰਦੇ ਆ।
ਹੂੰ
ਡਾਕਟਰ ਬਣਨਾ ਬਹੁਤ ਸੌਖਾ ਹੈ, ਜਿਹੜਾ ਸਾਡਾ ਕੰਮ ਹੈ ਇਹ ਤਾਂ ਇਹ ਬਹੁਤ ਔਖਾ ਹੈ ਜੀ।
ਇਹ ਔਖਾ ਹੀ ਹੈ, ਸੱਪ ਦੀ ਸਿਰੀ ਤੇ ਲੋਟ ਚੁੱਕਣੇ ਸੌਖੀ ਨਹੀਂ ਡਰਾਈਵਰੀ ਵੱਲੋਂ, ਡਰਾਈਵਰੀ ਇਹ ਵੀ ਡਰਾਈਵਰੀ ਵਾਲਾ ਕੰਮ ਹੀ ਹੈ।
ਹਾਂ, ਉਹ ਵੀ ਲਾ ਲਓ, ਸੌਖੇ ਨਹੀਂ ਡਰਾਈਵਰੀ ਵੱਲੋਂ। ਹਾਂ, ਡਰਾਈਵਰੀ ਵਾਲਾ ਵੀ ਚਲੋ you know ਵੀ ਇਹ ਬਹੁਤ ਇੱਕ ਆਪਾਂ ਕਹਿ ਦਿੰਦੇ ਆ ਹਨਾ, ਕਿਉਂਕਿ ਬ్రో I guess G Deep ਤਾਂ ਹੀ ਜੀ ਦੀਪ ਬਣਿਆ ਕਿਉਂਕਿ ਮੈਂ ਹਮੇਸ਼ਾ ਨਾ ਆਪਣੇ ਸਟਾਈਲ ਤੇ ਰਿਹਾ।
ਹੂੰ
ਮੇਰੇ ਗਾਣੇ ਜਿਹੜੇ ਸੀਗੇ ਹਮੇਸ਼ਾ ਤੁਸੀਂ ਆਰ ਐਂਡ ਬੀ ਕਹਿ ਸਕਦੇ ਹੋ, ਹਿਪ ਹਾਪ ਕਹਿ ਸਕਦੇ ਹੋ, ਹਨਾ, ਫਿਰ ਉਹਦੇ ਵਿੱਚ ਫੋਕ ਪਾ ਦੇਣਾ, ਫਿਰ ਉਹ ਸਾਰੇ ਮਿਕਸ ਕਰਕੇ you know like ਉਹ ਜੀ ਦੀਪ ਬਣਿਆ। ਬਟ I guess ਮੈਂ ਬਾਬਿਆਂ ਦਾ ਇਹੀ thank you ਕਰਦਾ ਵੀ ਮੈਂ ਪੰਜਾਬ ਦਾ ਉਹ ਪੁੱਤ ਹਾਂ ਜਿਹਨੂੰ ਉਹਦੇ ਫਾਦਰ ਹੁਣੇ ਲੈ ਗਏ ਉੱਥੇ, ਫਿਰ ਉਹਨੂੰ ਸਿੱਖਣ ਦਾ ਮੌਕਾ ਮਿਲਿਆ ਹੋਰ ਲੋਕ ਜਮੇਕਨ ਕਿਵੇਂ ਗਾਉਂਦੇ ਨੇ, ਚਾਈਨੀਜ਼ ਲੋਕ ਕਿਵੇਂ ਗਾਉਂਦੇ ਨੇ, ਅਮਰੀਕਾ ਵਾਲੇ ਕਿਵੇਂ ਗਾਉਂਦੇ ਆ।
ਹੂੰ
ਇਹ ਜੋ ਚੀਜ਼ਾਂ ਮੈਂ ਸਾਰੀਆਂ ਸਿੱਖੀਆਂ, you know I felt like ਉਦੋਂ ਮੈਨੂੰ ਥੋੜ੍ਹਾ ਜਿਹਾ ਨਜ਼ਾਰਾ ਆਇਆ।
ਹੂੰ ਜੀ ਜੀ
ਤੇ ਅੱਜ ਵੀ ਮੈਂ ਬਾਈ ਸਿੱਖਦਾ ਹੀ ਰਹਿੰਦਾ ਆ, you know ਨੋਟਸ ਜਿਹੜੇ ਨੇ ਤਾਂ ਸਾਰੇ ਸਰਗਮਾਂ ਤਾਂ ਸੇਮ ਹੀ ਹੁੰਦੀਆਂ ਨੇ, you know ਸੋ it's just ਬਸ ਬਾਕੀ ਮਾਂ ਦਾ ਆਸ਼ੀਰਵਾਦ ਆ ਮੇਰੀ ਦਾ, ਪਿਓ ਦਾ ਪਿਆਰ ਆ, ਗੁਰੂਆਂ ਦਾ ਆਸ਼ੀਰਵਾਦ, ਭਾਈਆਂ ਦਾ ਪਿਆਰ ਬ్రో, ਲੱਗੇ ਰਹੀਦਾ।
naturally ਗੱਲ। ਹਾਂ ਹਾਂ ਹਾਂ, ਬਿਲਕੁਲ ਜੀ। ਜੋ ਤੁਸੀਂ ਗਾਉਂਦੇ ਹੋ ਤਾਂ ਮੋਸਟਲੀ ਕੋਸ਼ਿਸ਼ ਇਹੀ ਕਰਦੇ ਕਿ ਮਿਊਜ਼ਿਕ ਮੈਂ ਆਪਣਾ ਆਪ ਕੰਪੋਜ਼ ਕਰਾਂ ਜਾਂ ਫਿਰ ਕਿਸੇ ਦੀ ਹੈਲਪ ਲੈ।
ਹਾਂਜੀ। ਨਾ ਵੀਰੇ, ਮੈਂ ਅੱਜ ਤੱਕ ਸਾਰੇ ਗਾਣੇ ਆਪ ਹੀ ਲਿਖੇ ਨੇ, ਆਪ ਹੀ ਕੰਪੋਜ਼ ਕਰਦਾ ਆ। ਮੇਰੇ ਟੀਮ ਹੁੰਦੀ ਆ ਮਿਊਜ਼ਿਕ ਡਾਇਰੈਕਟਰਾਂ ਦੀ, ਪ੍ਰੋਡਕਸ਼ਨ ਜਿਹੜੇ ਮੇਰੇ ਅਰੇਂਜ ਕਰਦੇ ਨੇ ਜਾਂ ਮਿਊਜ਼ਿਕ ਡਾਇਰੈਕਟਰ ਨੇ, ਉਹਨਾਂ ਨਾਲ ਮੈਂ ਕੰਮ ਕਰਦਾ ਆ। ਸੋ you know ਮੇਰਾ ਥੋੜ੍ਹਾ ਜਿਹਾ ਡਿਫਰੈਂਟ ਟਾਈਪ ਆਰਟਿਸਟ ਆ ਮੈਂ। ਮੈਨੂੰ ਖੁਦ ਬਣਾਉਣ 'ਚ ਮੇਰੇ ਜਿੰਨੇ ਵੀ ਗਾਣੇ ਸੁਪਰ ਹਿੱਟ ਟੂਪਰ ਹਿੱਟ, ਉਹ ਦੇਖ ਸ਼ਕੀਨਾ ਆਇਆ ਸੀ, ਉਹਦਾ ਸਾਰਾ you know ਅੱਧੇ ਘੰਟੇ ਜਿਹੇ 'ਚ ਬਣ ਗਿਆ ਸੀਗਾ।
ਹੂੰ ਹੂੰ
So it's just and I like to I like to create bro, ਕਿਉਂਕਿ ਕ੍ਰੀਏਸ਼ਨ ਇੱਕ ਮੈਡੀਟੇਸ਼ਨ ਇਹ ਇੱਕ ਮੈਡੀਟੇ
ਨਵੀਂ ਤੋਂ ਨਵੀਂ ਕ੍ਰੀਏਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਇੱਕੋ ਚੀਜ਼ ਤੇ ਰਹਾਤ ਚੱਲਦੇ ਰਹਾਂਗੇ ਤਾਂ ਨੇਚਰ ਲੋਕ ਲੋਕ ਵੀ ਇਰੀਟੇਟ ਹੋ।
ਹਾਂਜੀ, ਇਰੀਟੇਟ ਹੋ ਜਾਣਗੇ। ਤੇ ਇੱਕ you know ਅੱਜ ਦੇ ਬੱਚੇ ਬਹੁਤ ਸਮਾਰਟ ਨੇ ਬ్రో।
ਹਾਂ,
ਸਾਡੇ you know ਆਪਾਂ ਜਦੋਂ ਥੋੜ੍ਹੇ ਯੰਗਰ ਹੁੰਦੇ ਸੀਗੇ ਉਦੋਂ ਦਸ ਸਿੰਗਰ ਹੁੰਦੇ ਸੀ। ਅੱਜ ਵੀ ਇੰਡਸਟਰੀ ਜੇ ਤੁਸੀਂ ਦੇਖੋ ਵੀਰੇ ਦਸ ਸਿੰਗਰ ਨੇ, ਦੋ ਸਰਦਾਰ ਹੋਣਗੇ ਪੱਗਾਂ ਵਾਲੇ, ਦੋ ਮੋਨੇ ਹੋਣਗੇ, ਦੋ ਕਵਾਲੀਆਂ ਗਾਉਣਗੇ।
ਦਸ ਸਿੰਗਰ ਹੀ ਹੈ, ਬਿਲਕੁਲ ਸਹੀ। ਹਾਂ, ਬਿਲਕੁਲ
ਇਹ ਇਹ ਰੁਤਬਾ ਆ, ਇਹ ਅੱਜ ਤੋਂ ਨਹੀਂ, ਇਹ ਇਹੀ ਚੱਲਦਾ ਆ ਰਿਹਾ।
ਬਿਲਕੁਲ ਬਿਲਕੁਲ, ਹਾਂ, ਬਿਲਕੁਲ।
ਬੜੇ ਉਹਦੇ ਵਿੱਚ ਫਿਰ ਥੋੜ੍ਹਾ ਜਿਹਾ ਘੁਸਣਾ ਸੀਗਾ bro, and I feel like ਇੱਕ ਐਡਵਾਂਟੇਜ ਵੀ ਆ ਮੇਰੀ ਵੀ ਮੈਂ ਉੱਧਰ ਰਿਹਾ, ਉਹਨੇ ਮੈਨੂੰ ਸਪੋਰਟ ਵੀ ਕੀਤਾ ਚੀਜ਼ ਨੇ, ਹਨਾ। ਪਰ ਮੈਂ ਗਾਣੇ ਉਹੋ ਜਿਹੇ ਬਣਾਏ, you know ਜਿਹੋ ਜਿਹਾ ਮੇਰੇ ਕੋਲ ਮਿਊਜ਼ਿਕ ਆ, ਕਿਉਂਕਿ ਬ్రో ਮੈਂ ਤਾਂ ਬਾਰ੍ਹਵੀਂ ਤੱਕ ਮੇਰਾ ਕੋਈ ਇੰਡੀਅਨ ਫਰੈਂਡ ਨਹੀਂ ਹੁੰਦਾ ਸੀ, ਕਿਉਂਕਿ ਜਿਹੜੇ ਏਰੀਏ 'ਚ ਅਸੀਂ ਰਹਿੰਦੇ ਸੀਗੇ ਸਿਰਫ ਮੈਂ ਤੇ ਮੇਰੀ ਛੋਟੀ ਭੈਣ ਉਹ ਸਕੂਲ 'ਚ ਪੜ੍ਹਦੇ ਸੀਗੇ, ਮੇਰਾ ਬੜਾ ਬ੍ਰਦਰ ਬਾਏ then ਉਹ ਕਾਲਜ ਚਲੇ ਗਏ ਸੀਗੇ, you know.
ਹੂੰ ਓਕੇ। ਹਾਂ ਹਾਂ ਹਾਂ, ਜੀ ਜੀ। ਹੂੰ ਹੂੰ
ਸੋ ਆਈ ਉੱਥੇ ਫਿਰ ਸਿੱਖਦੇ ਗਏ ਬ్రో, ਹੌਲੀ ਹੌਲੀ ਆਈ ਬਾਬਿਆਂ ਦੀ ਮਿਹਰ ਹੁੰਦੀ ਗਈ, ਆਪਾਂ ਅੱਗੇ ਵੱਧਦੇ ਗਏ।
ਜੀ, ਤੁਹਾਡਾ ਗੀਤ ਲਾਰੇ ਵੀ ਆਇਆ, ਲਾਰੇ ਬੜਾ ਅੱਛਾ ਵੋਕਲ ਆ ਉਹ।
ਲਾਰੇ, ਹਾਂ ਹੂੰ ਲਾਰੇ, ਹਾਂਜੀ, ਪਿੰਕੀ ਧਾਲੀਵਾਲ।
ਤੇ ਮੋਸਟਲੀ ਮੈਂ ਮੋਸਟਲੀ ਮੈਂ ਇੱਕ ਚੀਜ਼ ਦੇਖੀ ਤੁਹਾਡੇ ਗੀਤਾਂ ਦੇ ਵਿੱਚ, ਕਿਤੇ ਨਾ ਕਿਤੇ ਸੈਡਨੈਸ ਜ਼ਰੂਰ ਝਲਕਦੀ ਹੈ, ਉਹਦਾ ਕਾਰਨ ਕੀ ਹੈ?
ਸੈਡਨੈਸ ਬ్రో, ਕਿਉਂਕਿ ਦਰਦ ਦੁਆ ਹੈ, ਜਿਵੇਂ ਜਿਹੜੇ ਦਰਦ ਨੇ ਉਹ ਉਹਦੇ ਆਪਾਂ ਵਿਛੋੜਾ ਵੀ ਦਰਦ ਹੈ, ਜ਼ਰੂਰੀ ਨਹੀਂ ਹੁੰਦਾ ਹੈਗਾ ਉਹ ਯਾਰ ਦਾ ਹੋਵੇ।
ਹੂੰ ਹੂੰ
ਉਹ ਹੁਣ ਮੇਰਾ ਬਾਬਾ ਮੁਰਾਦ ਸ਼ਾਹ, ਲਾਡੀ ਸ਼ਾਹ, ਵਿੱਕੀ ਸ਼ਾਹ, ਉਹਨਾਂ ਨਾਲ ਬਹੁਤ ਪਿਆਰ ਸੀ।
ਹਾਂ,
ਮੈਂ ਅੱਠ ਸਾਲ ਉਹਨਾਂ ਲਈ ਜਦੋਂ ਸਾਈਂ ਸੀਗੇ ਮੈਂ ਆਪਣਾ ਗੁਰੂ ਆਇਆ, you know ਮੈਂ ਗਾਇਆ।
ਹੂੰ ਹੂੰ
ਸੋ ਦਰਦ ਦਰਦ ਤਾਂ ਲੋਕਾਂ ਦੇ ਲਈ ਗਾਉਂਦੇ ਹਾਂ ਆਪਾਂ, ਨਾਨਕ ਦੁਖੀਆ ਸਭ ਸੰਸਾਰ।
ਹੂੰ ਸਭ ਸੰਸਾਰ ਲਾਰੇ ਦੇ ਅੰਤਰਸ ਆਏ।
ਹੂੰ ਮੁੜ ਕੇ ਆਉਣ ਦੇ ਲਾਰੇ ਮਾੜੇ, ਪੁੱਛ ਸਕੀ ਮੈਂ ਸੱਜਣਾ ਨੂੰ, ਸਾਡੇ ਪਿੰਡ ਦੇ ਗਵਾਹ ਨੇ ਤਾਰੇ, ਇਸ਼ਕ ਕਰਾਂ ਮੈਂ ਸੱਜਣਾ। ਉਹ ਕੌਣ ਸਮਝਾਵੇ ਦਿਲ ਦੀਆਂ ਗੱਲਾਂ ਤੇਰੇ ਬਾਝੋਂ ਏ, ਅੱਖ ਖੁੱਲੀ ਤੇ ਸੱਜਣਾ ਸਾਰੇ ਸੁਪਨੇ ਟੁੱਟ ਜਾਂਦੇ। ਸੂਰਜ ਦੀਆਂ ਕਿਰਨਾਂ ਜਦੋਂ ਜਾਗ ਪੈਂਦੀਆਂ ਨੇ, ਉਸ ਵੇਲੇ ਆਸਮਾਨ ਦੇ ਤਾਰੇ ਮੁੱਕ ਜਾਂਦੇ। ਗਿੱਲ ਇੱਥੇ ਇਸ਼ਕ ਜ਼ਰੂਰੀ ਏ, ਇਹ ਜਾਣ ਲੈ ਸੱਜਣਾ ਤੂੰ, ਵੇ ਸਾਡੀ ਕੀ ਮਜਬੂਰੀ ਏ, ਪਹਿਚਾਣ ਨਾ ਸੱਜਣਾ ਤੂੰ।
ਕਿਆ ਬਾਤ।
ਮੁੜ ਕੇ ਆਉਣ ਦੇ ਲਾਰੇ ਮਾੜੇ, ਪੁੱਛ ਸਕੀ ਮੈਂ ਸੱਜਣਾ ਨੂੰ, ਸਾਡੇ ਪਿੰਡ ਦੇ ਗਵਾਹ ਨੇ ਤਾਰੇ, ਇਸ਼ਕ ਕਰਾਂ ਮੈਂ ਸੱਜਣਾ।
ਦੀਪ ਨੂੰ ਪਿਆਰ ਹੋਇਆ?
ਪਿਆਰ ਆਫ ਕੋਰਸ ਬ్రో ਹੋਇਆ, ਮੈਨੂੰ ਪਿਆਰ ਹੋਇਆ ਬ్రో, you know ਪਿਆਰ ਤਾਂ ਮੇਰੇ ਬੱਚੇ ਨੇ ਦੋ, ਮੇਰੀ ਬੇਟੀ ਹੈ ਬ్రో ਗਿਆਰਾਂ ਸਾਲ ਦੀ, ਹਨਾ, ਉਹ ਮੇਰੇ ਤੋਂ ਸਭ ਤੋਂ ਮੇਰਾ ਇਸ਼ਕ ਹੈ।
ਅੱਛਾ, ਉਹ ਵੀ ਪਿਆਰ ਹੀ ਹੈ।
ਮੈਂ ਐਕਚੁਅਲੀ ਜਿਹੜੀ ਮੇਰੀ ਹੁਣ ਅਗਲੀ ਲੜਾਈ ਹੈ, ਮੈਂ ਆਪਣੀ ਬੱਚੀ ਲਈ ਲੜ ਰਿਹਾ, ਕਿਉਂਕਿ ਮੈਂ ਕਹਿਣ ਦਾ ਮਤਲਬ ਤਿੰਨ ਚਾਰ ਸਾਲ ਹੋ ਗਏ ਹਨਾ, ਕਰੋਨਾ ਆਇਆ, ਸਾਰਾ ਕੁਛ ਆਇਆ, ਕਈ ਕਹਿੰਦੇ ਟੰਗ ਦੇ ਬਾਈ ਕਿੱਲੀਆਂ ਨੂੰ, ਹੁਣ ਪਰਾਂਦੇ ਟੰਗ ਦੋ ਆਪਣੇ, ਹਨਾ।
ਅੱਛਾ, ਹਾਂ ਹਾਂ
ਮੈਂ ਕਿਹਾ ਯਾਰ ਹਜੇ ਨਹੀਂ।
ਹਾਂ ਹਾਂ,
ਸੋ ਮੈਂ ਆਪਣੇ ਆਪ ਨੂੰ ਦੁਬਾਰਾ ਵੀਰੇ ਤਿਆਰ ਕੀਤਾ ਹਨਾ, ਲਾਈਕ ਭੱਜਿਆ, ਲਾਈਕ ਸਟੂਡੀਓ, ਗਾਣੇ ਦੁਬਾਰਾ ਬਣਾਏ। ਬਟ ਹੁਣ ਮੇਰੀ ਬੇਟੀ ਜਦੋਂ ਮੇਰੀ ਅੱਖ 'ਚ ਅੱਖ ਪਾਉਂਦੀ ਆ, ਮੈਨੂੰ ਲੱਗਦਾ ਆ ਵੀ ਮੇਰੀ ਮੁਹੱਬਤ ਆ ਉਹ, ਤੇ ਉਹਦੇ ਲਈ ਮੈਂ ਹੁਣ ਦੁਬਾਰਾ ਆਪਣੇ ਆਪ ਨੂੰ ਰੀਕ੍ਰੀਏਟ ਕਰਨਾ ਚਾਹ ਰਿਹਾ, ਜੋ ਮੈਂ you know because ਮੈਂ ਜਿਵੇਂ ਆਰਟਿਸਟ ਰਿਹਾ ਆ, you know ਆਪਾਂ ਬਾਈ ਕਦੇ ਕਿਸੇ ਨੂੰ ਠੱਗੀ ਨਹੀਂ ਮਾਰੀ।
ਕਿਆ ਬਾਤ। ਹਾਂ,
ਆਪਾਂ ਅੱਜ ਜੇ ਵੀਹ ਸਾਲ ਦਾ ਇਹ ਰਾਜ ਹੈ ਵੀ ਅੱਜ ਤੱਕ ਕਿਸੇ ਨੂੰ ਆਪਾਂ ਗਲਤ ਨਹੀਂ ਕੀਤਾ ਹੈਗਾ, ਤੇ ਹਮੇਸ਼ਾ ਜੇ ਕੋਈ ਛੋਟੇ ਬ੍ਰਦਰ ਵੀ ਆ ਜਾਂਦੇ ਨੇ ਆਪਣੇ ਕੋਲ, ਆਪਾਂ ਉਹਨਾਂ ਨੂੰ ਰਾਈਟ ਰਸਤਾ ਦੇਈਦਾ ਵੀ ਆ ਲੈ ਯਾਰ, ਆਹ ਕੰਪਨੀ ਨੂੰ ਫੋਨ ਕਰ ਲਾ, ਅੱਗੇ ਤੇਰੀ ਕਿਸਮਤ ਆ, you know.
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸੋ ਆਈ ਮੈਂ ਉਵੇਂ ਬਸ, ਬਾਕੀ ਫਿਰ ਆਪਾਂ ਦਾਤਿਆਂ ਦੇ ਰੰਗ 'ਚ ਰਹੀਦਾ, you know, ਜਿਹਨੂੰ ਮੁਰਸ਼ਿਦ ਏਡੇ ਮਿਲ ਗਏ ਹਨਾ, ਉਹ ਮੈਨੂੰ ਨਹੀਂ ਲੱਗਦਾ ਹੈਗਾ ਉਦੋਂ ਬੜੀ ਚੀਜ਼ ਮੈਂ ਕਦੇ ਵੀ ਪਾ ਸਕਦਾ ਹਾਂ ਜੋ ਮੈਂ ਮਿਊਜ਼ਿਕ ਚੋਂ ਪਾ ਦੀ ਹੈ।
ਹਾਂ ਹਾਂ ਹਾਂ, ਬਿਲਕੁਲ
ਉਹ ਮੇਰਾ ਬਾਬਾ ਆ ਬ్రో, ਮੈਂ ਬਹੁਤ ਖੁਸ਼ ਰਹਿੰਦਾ ਉਹਨਾਂ 'ਚ।
ਜੀ। ਜ਼ਿਆਦਾ ਸਪੋਰਟ ਲਾਈਫ ਚ ਕਿਹਦੀ ਰਹੇ, ਦੋਸਤਾਂ ਮਿੱਤਰਾਂ ਦੀ ਜਾਂ ਪਰਿਵਾਰ?
ਹਾਂ, ਮੇਰੀ ਮਾਂ ਦੀ, ਮੇਰੀ ਮਾਂ ਦੀ, ਮੇਰੀ ਮਾਂ ਦੀ, ਕਿਉਂਕਿ ਮੈਂ ਜਿੱਥੇ ਵੀ ਰਿਹਾ ਦੁਨੀਆ ਦੇ ਵਿੱਚ, ਬਸ ਮੇਰੀ ਮਾਂ ਨਾਲ ਮੈਂ ਜਦੋਂ ਗੱਲ ਕਰ ਲੈਂਦਾ, ਮੈਂ ਘਰੇ ਪਹੁੰਚ ਜਾਂਦਾ, you know, ਉਹ ਮੈਨੂੰ ਯਾਨੀ ਭਟਕਦੇ ਨੂੰ ਉਹ ਕਰ ਦਿੰਦੀ ਆ।
ਮਾਂ ਦੀ। ਜੀ
ਬਾਕੀ ਮੇਰਾ ਛੋਟਾ ਬ੍ਰਦਰ ਰਮਨਦੀਪ ਹੈ, ਉਹ ਬੜਾ ਪਿਆਰ ਕਰਦਾ ਆ, ਉਹ ਸ਼ੁਰੂ ਤੋਂ ਹੀ ਸਾਡੇ ਨਾਲ ਆ। ਮੇਰਾ ਵੀਰਾ ਲੱਖਾ ਆ, ਮੇਰੀ ਟੀਮ ਸਾਊਂਡ ਔਨ, ਅਸੀਂ ਹੁਣ ਕੰਮ ਕਰ ਰਹੇ ਹਾਂ। ਸੁਨੀਲ ਜੀਤ ਜੌਲੀ ਮੇਰਾ ਭਾਈ ਆ, ਲਾਡੀ ਪਹਿਲਵਾਨ, ਸਾਰੇ you know ਮੇਰੇ ਯਾਰ ਨੇ। ਅਸੀਂ ਨਵਾਂ ਮਿਊਜ਼ਿਕ ਡਾਇਰੈਕਟਰ ਸਾਈਨ ਕੀਤਾ ਆਰ ਡੀ, you know, ਬਹੁਤ ਘੈਂਟ ਆਉਣ ਵਾਲਾ, ਬਹੁਤ ਵਧੀਆ ਡਾਇਰੈਕਟਰ ਆ। ਸੋ ਸਾਰਿਆਂ ਦੇ ਨਾਲ ਅਸੀਂ ਆਈ ਮੁੰਡਿਆਂ ਦੇ ਨਾਲ ਪਿਆਰ ਨਾਲ ਕੰਮ ਕਰ ਰਹੇ ਹਾਂ ਵੀ ਅੱਗੇ ਵਧਾਈਏ ਸਾਰੀ ਫੈਮਿਲੀ ਨੂੰ।
ਜੀ ਜੀ ਜੀ। ਤੁਹਾਡੇ ਗੀਤਾਂ ਦੇ ਪਟਾਰ 'ਚ ਸਭ ਤੋਂ ਵਧੀਆ ਲਾਡਲਾ ਗੀਤ ਕਿਹੜਾ? ਵੈਸੇ ਤਾਂ ਸਾਰੇ ਗੀਤ ਵਧੀਆ ਹੀ ਹੁੰਦੇ ਨੇ, ਤੇ ਕੋਈ ਜਿਹੜਾ ਆਪ ਆਪ ਜਿਹੜਾ ਆਪਣੇ ਆਪ ਨੂੰ ਇੱਕ ਅੱਛਾ ਲੱਗਦਾ ਵੀ ਯਾਰ ਮੈਂ ਦੀਪ ਯਾਰ ਵੀ ਕਈ ਵਾਰੀ ਸੁੱਤਾ ਪਿਆ ਹਾਂ, ਉੱਠੇ ਤੇ ਵੋਕਲ ਆਪਾਂ ਗੁਣਗੁਣਾਤਾ ਆ।
ਮੇਰਾ ਇੱਕ ਭਗਤ, ਮੈਂ ਮੈਂ ਬ్రో ਇੱਕ ਗਾਣਾ ਮੇਰਾ ਫਿਲਮ ਆਈ ਸੀ ਨੋਟੀ ਜੱਟਸ, ਉਹਦੇ ਵਿੱਚ ਮੈਂ ਸਾਰਾ ਮਿਊਜ਼ਿਕ ਕੀਤਾ ਸੀਗਾ। ਉਹ ਸੀਗਾ ਹੂੰ ਉਹ ਸੁਣ ਸੱਜਣਾ ਸਾਡਾ ਇਸ਼ਕ ਵੇ ਐਸਾ ਜੋ ਕੋਈ ਜਾਣੇ ਨਾ, ਹੱਸਦੇ ਹੀ ਰਹਿਣਾ ਆਪਾਂ ਆਪਣੇ ਹੀ ਆਪ ਚ ਵੇ ਜਾਣਨ ਦੀਵਾਨੇ ਆਂ। ਲੋਕਾਂ ਦੀ ਗੱਲਾਂ ਨੇ ਤੰਗ ਕੀਤਾ ਵੇ, ਵੇ ਤੰਗ ਕਰੀ ਮੇਰੀ ਜਾਨ, ਇੱਕ ਇੱਕ ਪਲ ਏ ਤਨਹਾਈ ਦਾ ਯਾਰਾ ਤੇਰੇ ਬਿਨਾਂ ਨਹੀਂ ਲੰਘਣਾ। ਮੇਰਾ ਦਿਲ ਪੁਕਾਰੇ ਤੇਰੇ ਦਿਲ ਨੂੰ ਮਾਹੀਆ, ਜਾ ਛੱਡ ਵੇ ਅੜੀਆਂ ਵੇ ਮੇਰੇ ਢੋਲ ਸਿਪਾਹੀਆ।
ਕਿਆ ਬਾਤ,
ਸੁਣ ਸੱਜਣਾ ਸਾਡਾ ਇਸ਼ਕ ਵੇ ਐਸਾ ਜੋ ਕੋਈ ਜਾਣੇ।
ਕਿਆ ਬਾਤ ਹੈ। ਨਿਸ਼ਾਨਾ ਕੀ ਹੈ ਫਿਊਚਰ ਦਾ?
ਮੈਂ ਬ੍ਰੋ
ਕੀ ਕੀ ਕਿੱਥੋਂ ਤੱਕ ਸੋਚਦਾ ਦੀਪ?
ਬ్రో ਮੇਰਾ ਨਾ ਐਕਚੁਅਲੀ ਇੱਕ ਮਿਸ਼ਨ ਹੁੰਦਾ, ਜਿਵੇਂ ਪੰਜਾਬੀ ਇੰਡਸਟਰੀ ਦੇ ਵਿੱਚ ਜਿੰਨੇ ਵੀ ਸਿੰਗਰ ਹੁੰਦੇ ਆ, ਜਦੋਂ ਐਜ਼ ਅ ਸਿੰਗਰ ਬਣ ਜਾਂਦੇ ਆ, ਫਿਰ ਕੋਈ ਪ੍ਰੋਡਿਊਸਰ ਲੱਭ ਲੈਂਦੇ ਆ ਉਹਨਾਂ ਤੇ, ਕੋਈ ਫਿਲਮਾਂ ਤੇ ਪੈਸੇ ਲਾ ਦਿੰਦਾ ਆ। ਸੋ ਆਫ ਕੋਰਸ ਇਹ ਤਾਂ ਸਾਡਾ ਇੱਕ ਬਣਾਇਆ ਗਿਆ ਆ, ਹਨਾ।
ਬਿਲਕੁਲ ਬਿਲਕੁਲ।
ਜਿਵੇਂ ਹੁਣ ਮੈਂ ਦੱਸਦਾ ਹੁੰਦਾ ਵੀ ਯਾਰ ਜ਼ਰੂਰੀ ਨਹੀਂ ਹੁੰਦਾ ਤੁਸੀਂ ਇੱਕੀ ਵੀਹ ਸਾਲ ਦੇ ਹੋ ਤੁਸੀਂ ਸਟਾਰ ਬਣ ਜਾਓਗੇ।
ਹੂੰ
ਇੱਕੀ ਵੀਹ ਸਾਲ ਦੇ ਤੁਸੀਂ ਕਾਲਜ ਪੜ੍ਹਦੇ ਹੋ, ਜਿਹੜੀਆਂ ਭੰਗੜੇ ਦੀਆਂ ਟੀਮਾਂ ਨੇ ਉਹਨਾਂ ਨਾਲ ਬੋਲੀਆਂ ਗਾਓ, ਆਪਣੇ ਵੋਕਲਾਂ ਨੂੰ ਸਟਰੋਂਗ ਕਰੋ, ਹਨਾ। ਸੋ ਮੈਂ ਧਮਕ ਧਮਕ ਹੀ ਚੱਲ ਰਿਹਾ ਬ్రో। ਮੈਂ ਸਭ ਤੋਂ you know ਪੈਂਤੀ ਅੱਜ ਮੇਰੀ ਏਜ ਹੋਈ, ਸੋ ਆਈ ਲਿਟਰਲੀ ਇੰਨੇ ਟਾਈਮ ਤੋਂ ਮੈਂ ਚੱਲ ਰਿਹਾ ਸੀਗਾ, ਮੈਨੂੰ ਵੀ ਨਹੀਂ ਪਤਾ ਸੀ ਬ్రో, ਮੈਂ ਤਾਂ ਬਸ ਲੱਗਿਆ ਹੋਇਆ ਸੀਗਾ। ਲੋਕੀ ਮੈਨੂੰ ਅੱਜ ਵੀ ਕਹਿੰਦੇ ਆ ਜਿੰਨਾ ਲੰਬਾ ਮੇਰਾ ਕਰੀਅਰ ਆ, ਕਿਤੇ ਮੈਂ ਪੰਜਾਹ ਸਾਲ ਦਾ ਹੋ ਗਿਆ, ਮੈਨੂੰ ਵੀ ਵਧੀਆ ਲੱਗਦਾ ਹੈ ਨਾ।
ਹੂੰ ਹਾਂ,
ਸੋ it's like but ਮੇਰਾ ਬਸ ਇਹੀ ਆ ਵੀ ਮੈਂ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਜਿੱਥੇ ਤੱਕ ਲੈ ਕੇ ਜਾ, ਵੀ ਸਾਨੂੰ ਨਾ ਕੋਈ ਬਾਈ ਕਹਿ ਨਾ ਦੇਵੇ ਵੀ ਹਾਂ ਵੀ ਬਾਬੇ ਨੇ ਸਾਰਾ ਕੁਝ ਦਿਖਾਇਆ, ਮੇਰੇ ਫਾਦਰਾਂ ਨੇ ਮੈਨੂੰ ਸਭ ਕੁਝ ਦਿਖਾਇਆ ਵੀ ਅੱਜ ਵੀ ਮੈਂ ਚਟਾਈ ਤੇ ਵੀ ਪੈ ਸਕਦਾ ਹਾਂ, ਪੰਜ ਲੱਖ ਦੇ ਬੈੱਡ ਵੀ।
ਹੂੰ ਬੰਦ ਬੰਦਾ ਹੀ ਹੋਈ ਹੈ।
ਹਾਂ ਬ్రో, ਵੀ ਮੈਨੂੰ ਇਹ, ਪਰ ਮੈਂ ਆਪਣੇ ਕਲਚਰ ਨੂੰ ਬਹੁਤ ਪਿਆਰ ਕਰਦਾ। ਸਾਡੇ ਹੁਣ ਮੈਂ ਕੋਸ਼ਿਸ਼ ਕਰ ਰਿਹਾ ਵੀ ਮੇਰਾ ਮਿਊਜ਼ਿਕ ਜਿਹੜਾ ਹੈ ਹਨਾ, ਉਹਦੇ ਵਿੱਚ ਮੈਂ ਇਤਿਹਾਸ ਵੀ ਦੱਸ ਸਕਾਂ। ਜਦੋਂ ਤੁਸੀਂ ਮਾਣਕ ਸਾਹਿਬ ਨੂੰ ਸੁਣਦੇ ਸੀ, ਵਾਰਿਸ ਬ੍ਰਦਰਸ ਨੂੰ ਤੁਸੀਂ ਸੁਣਦੇ ਹੋ ਨਾ, ਇਹ ਇਹ ਸਰਦੂਲ ਜੀ ਨੂੰ, ਹੰਸ ਜੀ ਨੂੰ, ਇਹ ਬੰਦਿਆਂ ਨੇ ਬ్రో, ਹਰਭਜਨ ਮਾਨ, ਗੁਰਸੇਵਕ ਮਾਨ ਨਾ, ਕਵਿਸ਼ਰੀਆਂ ਗਾਉਣੀਆਂ, ਇਹਦੇ ਵਿੱਚ ਬਹੁਤ ਕੁਝ ਤੱਥ ਨੇ ਜਿਹੜੇ ਬ్రో ਆਪਣੇ ਕੋਲ ਆਉਂਦੇ ਨੇ।
ਹੂੰ ਹਾਂ, ਬਿਲਕੁਲ। ਆਉਂਦੇ ਨੇ।
ਸੋ ਉਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਮੈਂ ਬਹੁਤ ਲਾਈਕ ਕਰਦਾ। ਮੈਂ ਕੋਸ਼ਿਸ਼ ਕਰ ਰਿਹਾ ਐਜ਼ ਅ ਆਰਟਿਸਟ ਵੀ ਜਿਹੜੇ ਆਉਣ ਵਾਲੇ ਮੁੰਡੇ ਵੀ ਨੇ ਉਹ ਵੀ ਮੈਨੂੰ ਦੇਖ ਕੇ ਥੋੜ੍ਹਾ ਜਿਹਾ ਵੀ ਹੁਣ ਸੁਰ ਚ ਗਾਉਣ, ਹਨਾ।
ਹੂੰ ਹੂੰ।
ਜ਼ਰੂਰੀ ਨਹੀਂ ਹੈ ਚੱਕ ਲਓ ਧਰ ਲਓ ਵਾਲਾ ਕੰਮ ਆ, ਆਪਾਂ ਉਹ ਐਨਰਜੀ ਨੂੰ ਅਟਰੈਕਟ ਨਹੀਂ ਕਰਦੇ ਬ్రో।
ਹਾਂ, ਬਿਲਕੁਲ ਬਿਲਕੁਲ।
ਜਦੋਂ ਤੁਸੀਂ ਉਹ ਜੋ ਐਨਰਜੀ ਨੂੰ ਤੁਸੀਂ ਅਟਰੈਕਟ ਕਰਦੇ ਹੋ ਫਿਰ ਆਉਣ ਲੱਗ ਜਾਂਦੀ ਹੈ, you know. ਸੋ ਮੈਂ ਕੋਸ਼ਿਸ਼ ਕਰਦਾ ਹਾਂ ਵੀ ਮੈਂ ਇਹ ਜਿਵੇਂ ਸ਼ੇਰ ਪੰਜਾਬੀ ਪਹਿਲਾਂ ਹੀ ਗਾਣਾ ਆ ਗਿਆ ਸੀ ਦੋ ਹਜ਼ਾਰ ਅੱਠ ਜਿਹਨੇ ਸਟਾਰ ਬਣਾਤੇ ਸੀ ਆਪਾਂ ਨੂੰ, ਉਹ ਗੈਂਗਸਟਰ ਚੀਜ਼ਾਂ ਸੀ, ਬੰਦੂਕਾਂ ਬੰਦਾਕਾਂ ਵਾਲੇ, ਹਨਾ।
ਹੂੰ ਹੂੰ ਹੂੰ
ਪਰ ਹੁਣ ਮੇਰਾ ਬਸ ਕੋਸ਼ਿਸ਼ ਆ ਵੀ ਮੈਂ ਵਧੀਆ, ਹੁਣ ਜਿਵੇਂ ਮੈਂ ਹਨੂਮਾਨ ਚਾਲੀਸਾ ਗਾਉਣਾ ਚਾਹੁੰਦਾ।
ਹਾਂ ਬਿਲਕੁਲ।
ਮੈਂ ਇੱਕ ਹਾਂ ਹਾਂਜੀ ਹਨਾ ਜੀ, ਮੈਂ ਹਨੂਮਾਨ ਚਾਲੀਸਾ ਇੱਕ ਇਹ ਮੇਰੇ ਸ਼ੌਂਕ ਨੇ।
ਹਾਂ, ਕੋਈ ਹਰ ਚੀਜ਼ ਦੀ ਆਡੀਅੰਸ ਹੈਗੀ ਹੈ ਨਾ।
ਹੁਣ ਮੈਂ ਇੱਕ ਕੱਲ੍ਹ ਨੂੰ ਧਾਰਮਿਕ ਐਸੇਟ ਮੈਂ ਬਣਾਉਣਾ ਚਾਹੁੰਦਾ, ਪਰ ਉਹ ਰੂਪ ਜੇ ਰੱਬ ਨੇ ਕਦੇ ਸਜਾਇਆ ਮੇਰਾ, ਮੈਂ ਤਾਂ ਬਣਾਉਂਗਾ, you know.
ਬਿਲਕੁਲ। ਬਿਲਕੁਲ।
ਸੋ ਇਹ ਇਹ ਮੇਰਾ ਵੀ ਮੈਂ ਪੜ੍ਹਾਂ ਤੇ ਮੈਂ ਲਿਖਾਂ, ਕਿਉਂਕਿ ਹੁਣ you know I just ਮੇਰੀ ਇੱਕ ਰਿਸਪੌਂਸਿਬਿਲਟੀ ਹੋ ਗਈ ਆ। ਤੇ ਪ੍ਰੋਫੈਸ਼ਨਲੀ ਮੈਂ ਇੰਜੀਨੀਅਰ ਹਾਂ ਬ్రో, ਮੈਂ ਟਾਟਾ 'ਚ ਕੰਮ ਕੀਤਾ ਬਾਰਾਂ ਸਾਲ I T ਦੇ ਵਿੱਚ, ਹਨਾ।
ਵੈਰੀ ਵੈਰੀ
ਸੋ ਮੈਂ ਆਏ ਵੀ ਮੁੰਡਿਆਂ ਨੂੰ ਦੱਸਦਾ ਵੀ ਬਾਈ ਪੜ੍ਹਾਈ ਬਹੁਤ ਜ਼ਰੂਰੀ ਆ, ਜਿੰਨਾ ਪੜ੍ਹੋਗੇ you know.
ਬਿਲਕੁਲ।
ਸੋ ਅੱਜ ਦੀ ਡੇਟ ਦੇ ਵਿੱਚ ਲਾਈਕ you know ਜਿੱਥੇ ਮੈਂ ਹੈਗਾ ਆ, I think ਮੈਂ ਹਜੇ ਬ్రో ਸੱਚੀ ਦਸ ਪਰਸੈਂਟ ਪਹੁੰਚਿਆ। ਉਹ ਮੇਰੇ ਉਸਤਾਦ ਲੋਕ, ਜਿਵੇਂ ਤੁਹਾਨੂੰ ਦੱਸਿਆ ਵੀ ਜੈਜ਼ੀ ਬੀ ਹੁਣੇ, ਰਾਈਟ, ਆਲ these artist. ਉਹ ਤੋਂ ਬਾਅਦ ਫਿਰ ਜਿਹੜੇ ਅਮਰੀਕਨ ਆਰਟਿਸਟ ਨੇ, ਬਾਬ ਮਾਰਲੀ, ਜੇਜ਼ੀ, ਫਿਫਟੀ ਸੈਂਟ, ਲਾਈਕ ਆਪਣਾ ਇਹ ਆਪਣੇ ਲਈ ਕਾਬਲੀਅਤ ਦੀ ਗੱਲ ਹੈ ਵੀ ਅੱਜ ਤੋਂ ਦਸ ਸਾਲ ਪਹਿਲਾਂ ਮੈਂ ਅਮਰੀਕਾ 'ਚ ਜਿਹੜੇ ਪੰਜ ਗਰੁੱਪ, ਜਿਵੇਂ ਆਪਾਂ ਕਹਿੰਦੇ ਹਾਂ ਵੀ ਆਹ ਪੰਜ ਗਾਉਣ ਵਾਲੇ ਗਿਣ ਲਏ, ਪੰਜ ਗਾਉਣ ਵਾਲੇ ਜੋ ਤਿੰਨ ਗਾਉਣ ਵਾਲਿਆਂ ਨਾਲ ਮੈਂ ਕੰਮ, ਚਾਰ ਗਾਉਣ ਵਾਲਿਆਂ ਨਾਲ ਮੈਂ ਉਹੋ ਜਿਹੇ ਉਹ ਗਰੁੱਪਾਂ ਨਾਲ ਕੰਮ ਕਰ ਲਿਆ।
ਹੂੰ ਕੰਮ ਕੀਤਾ। ਹਾਂ,
ਨਾ ਤਾਂ ਮੇਰੇ ਕੋਲ ਪੈਸੇ ਸੀਗੇ, ਪਰ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਕਮਿਊਨਿਟੀ ਜੋੜਤੀ ਉਹਨਾਂ ਨਾਲ, ਤੇ ਮੈਂ ਅੱਜ ਮੈਂ ਬਹੁਤ ਖੁਸ਼ ਹੁੰਦਾ ਹਾਂ।
ਕਿਆ ਬਾਤ।
ਤੇ ਮੈਂ ਉਹੀ ਆ ਵੀ ਹਨਾ ਵੀ ਇੱਕ ਦਿਨ ਮੌਕੇ ਮਿਲਣਗੇ ਵੀ ਗਾ ਪਾਵਾਂਗੇ ਥੋੜ੍ਹਾ ਜਿਹਾ ਹੋਰ ਵੈਸੇ।
ਨਹੀਂ ਨਹੀਂ, ਗਾ ਪਾਊਗਾ। ਜਾਂਦੇ ਜਾਂਦੇ ਇੱਕ ਹੋਰ ਤੁਹਾਡਾ ਕੋਈ ਵੋਕਲ ਵਧੀਆ।
ਵੋਕਲ ਇੱਕ ਵਧੀਆ ਹੁਣ ਨਵਾਂ ਗਾਣਾ ਸਾਡਾ ਆਇਆ ਜੀ ਮੈਟਿਕ, ਉਹਨੂੰ ਜਾ ਕੇ ਸੁਣੋ।
ਜੀ
ਮੈਂ ਥੋੜ੍ਹੀ ਜਿਹੀ ਆਪਣੀ ਕਹਾਣੀ ਲਿਖੀ ਆ, ਕਹਿੰਦਾ ਹੂੰ ਥੋੜ੍ਹਾ ਵੈਸਟਰਨ ਜਿਹਾ, ਕਮ ਔਨ ਬੇਬੀ ਟਾਈਪ ਹੈ।
ਜੀ ਹਾਂ,
ਹੂੰ ਓ ਯਾਰ ਜੀ ਮੈਰਿਕ ਤੇਰਾ ਐਵਰੀਥਿੰਗ ਜੀ ਮੈਰਿਕ ਨੀ, ਇੱਕ ਰੱਖੀ ਜੀ ਮੈਰਿਕ ਮੈਂ, ਬਾਕੀ ਸਭ ਆਟੋਮੈਟਿਕ ਮੈਰਿਕ ਨੀ। ਹਾਏ ਮਿਲਣਾ ਤੂੰ ਖੁੱਲ ਕੇ ਜੇ ਮਿਲਣੇ ਨੂੰ ਆਈ ਐ, ਮੁੰਡੇ ਕਰਨ ਫਾਲੋ ਜਿਹੜੀ ਅੱਗ ਨੀ ਮੈਂ ਲਾਈ ਏ, ਬਾਪੂ ਵਾਲਾ ਸਾਂਭ ਰੱਖ ਆਪਣਾ ਕਮਾਇਆ ਏ, ਚੁੱਕਿਆ ਨਾ ਜਿਹੜਾ ਵੀ ਨਿਸ਼ਾਨਾ ਬਿੱਲੋ ਲਾਇਆ ਏ, ਦੇਸੀ ਚਾਈਲਡ ਦੇਸੀ ਚਾਈਲਡ ਹਰ ਪਾਸੇ ਕਰਾਇਆ ਏ, ਦੋ ਹਜ਼ਾਰ ਦੋ ਵਿੱਚ ਗਾਣਾ ਪਹਿਲਾ ਆਇਆ ਏ, ਹੁੱਡ ਵਿੱਚ ਗੀਤ ਵੱਜੇ ਫੇਮ ਕੋਲੋਂ ਕਦੇ ਰੱਜੇ, ਨੀਰੂ ਜਿਹੀ ਕੁੜੀਆਂ ਨੀ ਰਹਿੰਦੀਆਂ ਨੇ ਪਿੱਛੇ ਅੱਗੇ, ਓ ਯਾਰ ਜੀ ਮੈਰਿਕ ਤੇਰਾ ਐਵਰੀਥਿੰਗ ਜੀ ਮੈਰਿਕ ਨੀ, ਕਮ ਔਨ ਬੇਬੀ, ਇੱਕ ਰੱਖੀ ਜੀ ਮੈਰਿਕ ਮੈਂ, ਕਿਉਂ ਬਾਕੀ ਸਭ ਆਟੋਮੈਟਿਕ ਮੈਰਿਕ ਨੀ।
ਕਿਆ ਬਾਤ ਹੈ।
ਸੋ ਜੀ ਮੈਟਿਕ ਇਹ ਆਇਆ, ਇਹਨੂੰ ਸੁਣੋ, ਮਿਰਜ਼ਾ ਗਾਣਾ ਆਇਆ।
ਕਿਹੜੀ ਕਿਹੜੀ ਕੰਪਨੀ ਤੇ ਵੀ ਦੱਸ ਦਿਓ।
ਇਹ ਬ్రో ਜੀਦੀਪ ਤੋਂ ਹੀ ਆਇਆ।
ਅਜੀ ਦੀ ਤੋਂ ਆਇਆ।
ਤੇ ਬਾਕੀ ਹੁਣ ਗੁੱਡ ਨਿਊਜ਼ ਇਹ ਆ ਵੀ ਅਸੀਂ ਸਾਰੇ ਅਗਲੇ ਪ੍ਰੋਜੈਕਟ ਸਾਰੇ ਗਾਮਾ ਨਾਲ ਆ ਰਹੇ ਨੇ ਸਾਡੇ, ਰਿਲੀਜ਼ ਹੋ ਰਹੇ ਨੇ।
ਜੀ ਜੀ।
ਬਾਕੀ ਸਾਰੀ ਭਰਾਵਾਂ ਨਾਲ ਜੋ ਵੀ you know ਆਈ ਹੌਲੀ ਹੌਲੀ ਅੱਗੇ ਵਧੀ ਜਾਣਾ ਆ।
ਫਿਲਮਾਂ ਦੇ ਪ੍ਰੋਜੈਕਟ ਵੀ ਆ ਰਹੇ ਨੇ।
ਫਿਲਮਾਂ ਦੇ ਬ్రో ਮੈਂ ਗਾਣਿਆਂ ਤੇ ਤਾਂ ਬੰਦ ਕਰਤਾ ਸੀਗਾ, ਪਰ ਹੁਣ ਥੋੜ੍ਹੀ ਸਿਹਤ ਓਕੇ ਹੋ ਗਈ ਆ, ਪ੍ਰੋਡਿਊਸਰ ਚੱਕੀ ਫਿਰਦੇ ਆ ਬੈਗ ਥੋੜ੍ਹੇ ਜਿਹੇ।
ਹੂੰ ਹੂੰ।
ਪਰ ਮੇਰਾ ਐਂ ਹੁੰਦਾ, ਮੈਂ ਨਾ ਆਪਣੇ ਆਪ ਤੇ ਬੈਟ ਕਰਦਾ ਬਾਈ, ਮੈਂ ਕਦੇ ਕਿਸੇ ਦਾ ਪੈਸਾ ਨਹੀਂ ਲਵਾ ਕੇ, ਮੈਂ ਅੱਜ ਤੱਕ ਗਾਇਕੀ 'ਚ ਕਦੇ ਕਿਸੇ ਦਾ ਪੈਸਾ ਨਹੀਂ ਲਵਾਇਆ।
ਹਾਂ, ਨਹੀਂ, ਠੀਕ ਹੈ।
ਸੋ ਉਹਦੇ ਵਿੱਚ ਥੋੜ੍ਹਾ ਜਿਹਾ ਅਹਿਸਾਸ ਜਿਹਾ ਵੀ ਰਹਿੰਦਾ ਵੀ ਹਾਂ ਹਨਾ। ਸੋ ਇਹ ਕੋਸ਼ਿਸ਼ਾਂ ਜਾਰੀ ਨੇ bro. I hopefully you know one day ਪਰ ਮੈਂ ਤੰਗ ਜਿਹਾ ਨਹੀਂ ਹੁੰਦਾ ਬ్రో, ਲਾਈਕ you know ਮੈਨੂੰ ਐਂ, ਹਾਂ, ਮੈਂ ਬਸ ਮੈਂ ਆਪਣੀ ਗਾਇਕੀ 'ਚ ਖੁਸ਼ ਹਾਂ।
ਹੂੰ, ਲੋੜ ਹੀ ਨਹੀਂ। ਹਾਂ, ਬਿਲਕੁਲ।
ਮੈਂ ਤਿੰਨ ਤਿੰਨ ਘੰਟੇ ਦੀ ਫਿਲਮ ਬਣਾਉਂਗਾ, ਡੇਢ ਘੰਟੇ ਦੀ, ਮੈਂ ਤਾਂ ਤਿੰਨ ਮਿੰਟ 'ਚ ਹੀ ਆਪਣਾ ਖੁਸ਼ ਹੋ ਜਾਣਾ। ਸੋ ਸੰਤੁਸ਼ਟੀ ਦੀ ਗੱਲ ਆ ਕਿੱਥੇ ਆ ਜਾਵੇ।
ਜੀ ਜੀ ਹਾਂ
ਤੇ ਅੱਜ ਸਟ੍ਰੀਮਿੰਗ ਦਾ ਜ਼ਮਾਨਾ ਆ, ਸਾਰੇ ਸਪੋਟੀਫਾਈ ਤੇ ਜਾਓ, ਆਪਣੇ ਭਾਈ ਨੂੰ ਪਲੀਜ਼ ਲਾਈਕ ਕਰੋ, ਕਿਉਂਕਿ ਮੇਰੇ ਜਿਹੜੇ ਗਾਣੇ ਸੀਗੇ ਨਾ ਬ్రో, ਮੈਂ ਵੇਚ ਦਿੰਦਾ ਹੁੰਦਾ ਸੀ, ਉਹਦੇ ਕਰਕੇ ਜਿਹੜੇ ਮੇਰੇ ਨੰਬਰ ਹੁੰਦੇ ਸੀ ਉਹ ਥੱਲੇ ਹੁੰਦੇ ਸੀ, ਕੰਪਨੀਆਂ ਦੇ ਉੱਤੇ ਚਲੇ ਗਏ।
ਜੀ। ਹਾਂ, ਕੰਪਨੀਆਂ ਦੇ ਉੱਪਰ।
ਸੋ ਅੱਜ ਦੀ ਡੇਟ ਦੇ ਵਿੱਚ ਹੁਣ ਮੈਂ ਸਾਰੇ, ਹਾਂ ਨਹੀਂ, ਉਹ ਨਹੀਂ, ਮੇਰੇ ਥੱਲੇ ਨਹੀਂ, ਕੰਪਨੀਆਂ ਦੇ ਉੱਤੇ ਨੇ।
ਤੁਹਾਡੇ ਨੰਬਰ ਉੱਪਰ ਨੇ, ਬਾਕੀ ਥੱਲੇ ਨੇ, ਤੁਹਾਡੇ ਥੱਲੇ।
ਕਿਉਂ? ਕਿਉਂਕਿ ਰਾਈਟਸ ਉਹਨਾਂ ਕੋਲ ਨੇ।
ਹੂੰ
ਸੋ ਫਾਈਨਲੀ ਹੁਣ ਟਵੰਟੀ ਟਵੰਟੀ ਫੋਰ ਦੇ ਵਿੱਚ ਮੈਂ ਸਾਰੇ ਰਾਈਟਸ ਮੇਰੇ ਕੋਲ ਆ ਗਏ ਨੇ ਵਾਪਸ, you know ਇੱਕ ਅਮਰੀਕਨ ਸਿਟੀਜ਼ਨ ਹੋਣ ਦੇ ਨਾਤੇ ਕੁਝ ਹੋਰ ਤਰੀਕੇ ਦਾ ਬਿਜ਼ਨਸ ਹੋ ਗਿਆ।
ਜੀ। ਹਾਂ, ਨੇਚਰ ਦੀ ਗੱਲ ਹੈ।
ਸੋ ਫਾਈਨਲੀ ਮੇਰੇ ਕੋਲ ਆ ਗਏ ਨੇ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਸਪੋਟੀਫਾਈ ਤੇ ਜਾਓ, ਭਾਈ ਨੂੰ ਫਾਲੋ ਕਰੋ ਤੇ ਉੱਥੇ ਬਹੁਤ ਗਾਣੇ ਨੇ ਮੇਰੇ ਜੇ ਸ਼ਾਇਦ ਤੁਸੀਂ ਨਾ ਸੁਣੇ ਹੋਣ, ਉਹਨਾਂ ਨੂੰ ਸੁਣੋ ਤੇ ਇੰਜੋਏ ਕਰੋ।
ਜੀ ਬਿਲਕੁਲ। ਇੰਸਟਾਗ੍ਰਾਮ ਦੀ ਆਈਡੀ ਵੀ ਦੱਸ।
ਇੰਸਟਾਗ੍ਰਾਮ ਜੀ ਦੀਪ ਮਿਊਜ਼ਿਕ ਹੈ ਜੀ, ਫੇਸਬੁੱਕ ਵੀ ਜੀ ਦੀਪ, ਉੱਥੇ ਬਸ ਫਾਲੋ ਕਰੋ ਤੇ you know YouTube ਵੀ ਹੈਗਾ ਆ, ਪਰ ਸਪੋਟੀਫਾਈ ਵਾਲਾ ਲਿੰਕ ਫਾਲੋ ਕਰੋ ਕਿਉਂਕਿ ਉੱਥੋਂ ਆਪਾਂ ਪੈਸੇ ਲੈ ਕੇ ਆਉਣੇ ਆ।
ਜੀ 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 thank you. ਦੋਸਤੋ, ਇਹ ਸੀ ਛੋਟਾ ਜਿਹਾ ਇੰਟਰਵਿਊ। ਜੀਦੀਪ ਦੀ ਗੱਲ ਮੈਨੂੰ ਕੋਈ ਬੜੀ ਪਸੰਦ ਆਈ ਵੀ ਜੇ ਮੈਂ ਆਪਣੀ ਜ਼ਿੰਦਗੀ ਨੂੰ ਬੜਾ ਸਿੰਪਲ ਤੇ ਸਾਦਾ ਤਰੀਕੇ ਰੱਖਿਆ, ਚਾਹੇ ਬੈੱਡ ਇੱਕ ਹਜ਼ਾਰ ਵਾਲਾ ਹੋਵੇ, ਚਾਹੇ ਪੰਜ ਲੱਖ ਵਾਲਾ ਹੋਵੇ, ਮੈਂ ਆਪਣੀ ਜ਼ਿੰਦਗੀ ਨੂੰ ਇੰਨਾ ਕੁ ਆਰਾਮਦਾਇਕ ਬਣਾਇਆ ਹੈ ਕਿ ਮੈਂ ਉਸੇ ਜ਼ਿੰਦਗੀ ਤੇ ਗੁਜ਼ਾਰਾ ਕਰ ਸਕਦਾ। ਬਹੁਤ ਅੱਛੀ ਗੱਲ ਹੈ। ਬਹੁਤ ਘੱਟ ਫਨਕਾਰ ਹੁੰਦੇ ਨੇ ਜਿਹੜੇ ਜ਼ਿੰਦਗੀ ਨੂੰ ਬੜੇ ਸੁਚੇਤ ਤਰੀਕੇ ਨਾਲ ਲੈਂਦੇ ਨੇ। ਮੇਰਾ ਵੀ ਇੱਕ ਸਲੋਗਨ ਹਮੇਸ਼ਾ ਰਹਿੰਦਾ, ਜਦੋਂ ਕੋਈ ਮੈਨੂੰ ਪੁੱਛਦਾ ਵੀ ਹੋਰ ਗਿੱਲ ਸਾਹਿਬ ਕਿਵੇਂ ਹੋ, ਮੈਂ ਹਮੇਸ਼ਾ ਇੱਕ ਡਾਇਲੋਗ ਮਾਰਦਾ ਹੁੰਦਾ ਵੀ ਨਾ ਆਪਾਂ ਨੰਗ ਰਹੇ, ਨਾ ਆਪਾਂ ਤੰਗ ਰਹੇ। ਠੀਕ ਹੈ ਨਾ?
ਵਾਹ ਜੀ ਵਾਹ,
ਨਾ ਆਪਾਂ ਨੰਗ ਆ ਤੇ ਨਾ ਆਪਾਂ ਤੰਗ ਆ ਜ਼ਿੰਦਗੀ ਨਾ।
ਮਲੰਗ ਆ।
ਮੈਂ ਹੋਇਆ ਕੀ, ਮੇਰੇ ਮਾਸੜ ਜੀ ਬਠਿੰਡੇ ਦੇ ਨੇ ਤੇ ਉਹ ਜਦੋਂ ਮੈਨੂੰ ਮੈਂ ਹਜੇ ਘਰੇ ਐਂਟਰ ਕੀਤਾ ਤੇ ਮੈਨੂੰ ਕਹਿੰਦੇ ਵੀ ਚੱਲ ਪਹਿਲਾਂ ਸ਼ਰਾਬ ਦੀ ਪੇਟੀ ਲੈ ਕੇ ਆਈਏ।
ਅੱਛਾ ਜੀ, ਹਾਂਜੀ।
ਅਸੀਂ ਚਲੇ ਗਏ। ਮੈਂ ਕਿਹਾ ਮਾਸੜ ਜੀ ਕੀ ਹਾਲ ਆ ਤੁਹਾਡਾ? ਕਹਿੰਦੇ ਕਹਿੰਦਾ ਆਪਣਾ ਸਿੱਧਾ ਸਿੱਧਾ ਅਸੂਲ ਹੈ ਵੀ ਨਾ ਆਪਾਂ ਨੰਗ ਰਹੇ, ਨਾ ਆਪਾਂ ਤੰਗ ਰਹੇ।
ਆਏ ਵੈਸੇ ਵੀ ਕਹਿੰਦੇ ਗਿੱਲ ਕਿਸੇ ਨੂੰ ਸੁੱਕਾ ਨਹੀਂ ਛੱਡਦੇ, ਨਾਮ ਹੈ ਗਿੱਲ।
ਠੀਕ ਹੈ ਨਾ? ਹਾਏ ਜੀ ਦੀ ਤੇਰਾ ਬਹੁਤ ਬਹੁਤ ਸ਼ੁਕਰੀਆ, ਪਰਮਾਤਮਾ ਸੁੱਖ ਰੱਖੇ ਤੇਰੀ ਗਾਇਕੀ ਨੂੰ, ਇਸ ਤਰ੍ਹਾਂ ਹੀ ਰੱਬ ਭਾਗ ਲਾਵੇ, ਇਸ ਤਰ੍ਹਾਂ ਹੀ ਅਹ, ਸਾਡੀ ਕਮਿਊਨਿਟੀ ਦੀ ਸੇਵਾ ਕਰਦੇ ਰਹੋ।
Thank you so much bro, thank you ਵੀਰੇ, thank you so much ਵੀਰੇ,
ਔਰ ਦੋਸਤੋ, ਤੁਹਾਨੂੰ ਸਾਡਾ ਇੰਟਰਵਿਊ ਕਿਸ ਤਰ੍ਹਾਂ ਦਾ ਲੱਗਿਆ, ਆਪਣੇ ਵਿਚਾਰ, ਆਪਣੇ ਸੁਝਾਅ ਸਾਨੂੰ ਜ਼ਰੂਰ ਦੇ ਦਿਆ ਕਰੋ। ਹੁਣ ਵੇਲਾ ਜਿਹੜਾ ਹੈਗਾ ਪ੍ਰੋਗਰਾਮ ਲਾਈਵ ਟੈਲੀਕਾਸਟ ਦਾ ਹੋ ਗਿਆ, ਸੋ ਬਾਸੀ ਸਾਹਿਬ ਆਉਣ ਵਾਲੇ ਨੇ। ਤੁਸੀਂ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
thank you so much ਜੀ, thank you Canada, love you baby.
Thank you sir, thank thank you.